ਇਹਨੂੰ ਕਹਿਨੀ ਆ ਮਨਿੰਦਰ ਨੂੰ ਵੀ ਇਹਨੂੰ ਪਾ ਦੇ ਕੁਛ, ਹੋਰ ਵਿਚਾਰੀ ਨਾਲੇ ਬਾਹਰ ਕੱਢ ਦੇ, ਉਹਦੀ ਤਾੜਤੀ ਐਂ ਵੀ ਚੱਲ ਇੱਥੇ ਵਿਹੜੇ 'ਚ ਫਿਰਦੀ ਰਹੂਗੀ। ਲੈ ਇੱਧਰ ਹੀ ਆਈ ਜਾਂਦਾ, ਕੀ ਕਰਾਂ, ਇੱਧਰ ਨੂੰ ਕਰ ਲਾਨੀ ਆ। ਮੈਂ ਕਿਹਾ ਚੱਲ ਮਾੜਾ ਜਿਹਾ ਧੋਤਾ ਤਾਂ ਹੈਗਾ ਸੀ, ਝਾੜੂ ਜਿਹਾ ਕੱਢਦੀ ਏ, ਰੇਤਾ ਜਿਹਾ ਉਹ ਕਰਦੀ ਏ।
ਮੰਮੀ ਲਿਆਓ, ਮੈਂ ਮਾਰ ਦਿੰਦੀ ਹਾਂ ਝਾੜੂ।
ਕੋਈ ਨਾ ਪੁੱਤ, ਮੈਂ ਕਰਦਾ ਨਹੀਂ, ਬਸ ਝਾੜੂ ਤਾਂ ਮਾਰਿਆ ਹੀ ਹੈ, ਮਾੜਾ ਜਿਹਾ ਰੇਤਾ ਜਿਹਾ ਸੀ ਆਵਾਜ਼ ਨਾਲ, ਮੈਂ ਕਿਹਾ ਚੱਲ ਇੱਧਰ ਇਕੱਠਾ ਕਰਦਾ ਨਹੀਂ ਉੱਧਰ।
ਕੋਈ ਗੱਲ ਨਹੀਂ ਮੰਮੀ, ਮਾਰ ਦਿੰਦੀ ਹਾਂ ਝਾੜੂ ਮੈਂ। ਨਾਲ ਨਾ ਸਵੇਰੇ ਨਾ ਮੇਰਾ ਸਿਰ ਦੁਖੀ ਜਾਂਦਾ ਸੀਗਾ, ਤਾਂ ਹੀ ਨਹੀਂ ਕੋਈ ਕੰਮ ਕੀਤਾ।
ਕੋਈ ਨਾ ਪੁੱਤ। ਚੱਲ ਫੇਰ ਕੀ ਹੈ, ਮੈਂ ਕਿਹੜਾ ਗੁੱਸਾ ਕਰਦੀ ਆ, ਪਰ ਬਾਕੀ ਮੈਂ ਤੈਨੂੰ ਪੁੱਤ ਐਂ ਕਹਿਨੀ ਆ, ਤੂੰ ਨਾ ਲਾਡੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ। ਹਾਂ।
ਮੰਮੀ ਜੇ ਕੋਈ ਗੱਲ ਕਹਿ ਦਿੰਦੇ ਤਾਂ ਨਹੀਂ ਗੁੱਸਾ ਕਰਦੀ ਸੀਗੀ, ਪਰ ਉਹਨੇ ਮੇਰੇ ਤੇ ਹੱਥ ਚੱਕਿਆ।
ਪੁੱਤ ਇਸ ਗੱਲ ਪਿੱਛੇ ਮੈਂ ਵਾਧੂ ਲੜੀ ਆਂ ਵੀ ਤੇਰਾ ਮਤਲਬ ਕੀ ਸੀ ਹੱਥ ਚੱਕਣ ਦਾ, ਹੈ? ਉਹਦਾ ਕੀ ਕਸੂਰ ਸੀ? ਚੱਲ ਕੋਈ ਨਾ, ਜੇ ਕੋਈ ਉਹਨੇ ਗੱਲ ਪੁੱਛ ਲਈ ਤੂੰ ਉਹੀ ਜਿਹੀ ਗੱਲ ਦਾ ਜਵਾਬ ਦੇ ਦੇ, ਮਾਰਨਾ ਥੋੜਾ। ਚੱਲ ਕੋਈ ਨਾ, ਜਦੋਂ ਮੈਂ ਨਹੀਂ ਤੇਰੇ ਨਾਲ ਫਰਕ ਰੱਖਦੀ, ਹੈ ਸਾਰਾ ਪਰਿਵਾਰ ਤੇਰੇ ਨਾਲ ਫਰਕ ਰੱਖਦਾ, ਅੱਗੇ ਤੇਰੇ ਮਾਰਿਆ ਜਾਂ ਤੈਨੂੰ ਝਿੜਕਿਆ ਉਹਨੇ?
ਫਿਰ ਮੰਮੀ ਮੇਰੀ ਗਲਤੀ ਵੀ ਕੀ ਆ? ਜਾਂ ਤਾਂ ਇਹ ਹੋਵੇ ਨਾ ਵੀ ਮੇਰੀ ਕੋਈ ਗਲਤੀ ਆ ਵੀ ਤਾਂ ਕਰਕੇ ਵੀ ਤੁਸੀਂ ਮੇਰੇ ਤੇ ਹੱਥ ਚੱਕਿਆ। ਮੈਂ ਤਾਂ ਤੁਸੀਂ ਜਿਵੇਂ ਕਹਿੰਦੇ ਮੈਂ ਤਾਂ ਉਵੇਂ ਕਰ ਲੈਂਦੀ ਆ, ਸਾਰਾ ਕੰਮ ਕਰਦੀ ਆ, ਕਦੇ ਕਦੇ ਕਿਸੇ ਕੰਮ ਤੋਂ ਜਵਾਬ ਨਹੀਂ ਦਿੱਤਾ।
ਪਤਾ ਹੈ ਧੀਏ ਮੈਨੂੰ, ਤੂੰ ਕਿਸੇ ਕੰਮ ਤੋਂ ਜਵਾਬ ਨਹੀਂ ਦਿੰਦੀ, ਸਾਰਾ ਕੰਮ ਕਰਦੀ ਐ। ਚੱਲ ਕੋਈ ਗੱਲ ਨਹੀਂ, ਐਵੇਂ ਉਹ ਵੀ ਨਿਆਣਾ ਹੈ, ਉਹਨੂੰ ਵੀ ਮੈਂ ਝਿੜਕਿਆ ਸੀ ਵੀ ਭਾਈ ਤੇਰਾ ਮਤਲਬ ਨਹੀਂ ਅੱਜ ਤੋਂ ਬਾਅਦ ਕੋਈ ਗੱਲ ਕਹਿਣ ਦਾ ਮਨਿੰਦਰ ਨੂੰ, ਹੈ ਨਾਲੇ ਬੇਫਾਲਤੂ ਤੂੰ ਹੀ ਨਾ ਬੋਲਿਆ ਕਰ। ਤੇ ਚੱਲ ਮੇਰੀ ਧੀ ਬਣ ਕੇ ਤੂੰ ਐ ਕਰ, ਚਾਹ ਬਣੀ ਪਈ ਐ, ਚਾਹ ਪੀ ਲੈ। ਠੀਕ ਹੈ ਨਾ?
ਕੋਈ ਗੱਲ ਨਹੀਂ, ਚਾਹ ਮੈਂ ਪੀ ਲੂੰ, ਮੈਂ ਮਾਰ ਦਿੰਦੀ ਝਾੜੂ।
ਹੈਂ, ਕੋਈ ਨਾ ਪੁੱਤ, ਥੋੜਾ ਜਿਹਾ ਰੇਤਾ ਜੀ ਇੱਥੋਂ ਬਸ ਇੱਥੋਂ ਲਿਆ ਕੇ ਮੈਂ ਇੱਥੋਂ ਚੱਕਦਾ ਨਹੀਂ ਐ, ਕੋਈ ਨਾ, ਜਾਂ ਤੂੰ ਵਗ ਜਾ ਅੰਦਰ। ਮਨਿੰਦਰ ਪੁੱਤ ਗੱਲ ਸੁਣ ਮੇਰੀ, ਮੈਂ ਤੈਨੂੰ ਐ ਕਹਿੰਦੀ ਆ ਪੁੱਤ ਵੀ ਤੂੰ ਦੇਖ ਉਹ ਕਮਰੇ ਦਾ ਤੂੰ ਨਾਂ ਹੀ ਨਾ ਲਿਆ ਕਰ।
ਹਾਂਜੀ ਮੰਮੀ। ਕਿਉਂ ਮੰਮੀ?
ਪੁੱਤ ਐਂ ਕਹਿੰਦੀ ਆ, ਦੇਖ ਉਹਦੇ ਵਿੱਚ ਕੋਈ ਇਹੋ ਜਿਹਾ ਕੁਛ ਨਹੀਂ ਜੋ ਤੈਨੂੰ ਐ ਹੋਵੇ ਵੀ ਪਤਾ ਨਹੀਂ ਮੇਰੀ ਸੱਸ ਨਹੀਂ ਦੱਸਦੀ ਜਾਂ ਕੋਈ ਲਾਡੀ ਨਹੀਂ ਤੈਨੂੰ ਦੱਸਦਾ ਜਾਂ ਆਪਣਾ ਛੋਟਾ ਨਹੀਂ ਤੇਰੇ ਕੋਲੇ ਗੱਲ ਕਰਦਾ। ਉਹਦੇ 'ਚ ਤਾਂ ਉਹੀ ਫਾਲਤੂ ਸਮਾਨ ਪਿਆ ਪੁੱਤ, ਤਾਂ ਕਹਿੰਦੀ ਆ ਵੀ ਕਾਹਦੇ ਵਾਸਤੇ ਤੂੰ ਮੱਥਾ ਮਾਰਨਾ ਹੈ? ਤੇ ਐਵੇਂ ਨਿੱਕੀ ਜਿਹੀ ਗੱਲ ਪਿੱਛੇ ਤੁਸੀਂ ਆਪਸ ਵਿੱਚ ਨਾ ਕਲੇਸ਼ ਪਾਓ ਪੁੱਤ।
ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਹੋਰ
ਇਹ ਤੋਂ ਬਾਅਦ ਮੈਂ ਨਹੀਂ ਗੱਲ ਕਰਦੀ ਉਸ ਕਮਰੇ ਦੀ।
ਬਸ ਤੂੰ ਉਧਰ ਜਾਈ ਨਾ, ਕੋਈ ਗੱਲ ਨਹੀਂ। ਆਪਾਂ ਕਿਹੜਾ ਐਂ ਵੀ ਉਧਰ ਕੁਛ ਕਰਦੇ ਆ ਵੀ ਜੇ ਕੋਈ ਆਪਾਂ ਨੂੰ ਆ ਕੇ ਐਂ ਕਹਦੂ ਵੀ ਉੱਥੇ ਗੰਦ ਪਿਆ ਹੋਇਆ, ਬਾਹਰੋਂ ਆਪਾਂ ਤਾਂ ਪੂਰੀ ਸਫਾਈ ਕਰਦੇ ਆ।
ਠੀਕ ਹੈ ਮੰਮੀ, ਕੋਈ ਗੱਲ ਨਹੀਂ। ਬਸ ਮੈਨੂੰ ਵੀ ਐਂ ਸੀਗਾ ਵੀ ਇਹੋ ਜਿਹਾ ਕੀ ਆ ਉਸ ਕਮਰੇ 'ਚ, ਨਾਲੇ ਮੈਂ ਕਿਹੜਾ ਕੋਈ ਘਰੋਂ ਬਾਹਰ ਕਿਸੇ ਕੋਲ ਗੱਲ ਕਰਨੀ ਆ, ਵੀ ਜੇ ਤੁਹਾਨੂੰ ਉਸ ਕਮਰੇ ਦਾ ਕੋਈ ਰਾਜ ਪਤਾ ਤਾਂ ਜੇ ਮੈਨੂੰ ਵੀ ਪਤਾ ਲੱਗ ਜੂਗਾ ਤਾਂ ਮੈਂ ਨਹੀਂ ਗੱਲ ਬਾਹਰ ਕਰਦੀ।
ਓਹੋ ਕਮਲੀਏ, ਲੈ ਦੱਸ ਰਾਜ ਵਾਲੀ ਕਿਹੜੀ ਗੱਲ ਹੈ? ਕੋਈ ਰਾਜ ਨਹੀਂ ਉਹਦੇ ਵਿੱਚ, ਕੁਛ ਨਹੀਂ, ਬਸ ਤੈਨੂੰ ਦੱਸਿਆ ਨਾ ਵੀ ਉਹ ਵਾਧੂ ਘਾਟੂ ਸਮਾਨ ਪਿਆ ਹੈ। ਤੇ ਇਹ ਤੇਰਾ ਪਿਓ ਜਦੋਂ ਤੈਨੂੰ ਪਤਾ ਖੇਤੀ ਖੁੱਤੀ ਕਰਦਾ ਸੀ, ਬਸ ਸਾਰੇ ਖੇਤੀ ਦਾ ਹੀ ਸਮਾਨ ਹੈ ਉਹ ਸਾਂਭ ਸਾਂਭ ਰੱਖਦਾ ਹੁੰਦਾ ਸੀ, ਕਹਿ ਦਿੰਦਾ ਬਾਹਰ ਨਾ ਕੱਢਿਓ, ਐਵੇਂ ਬਾਹਰ ਕੱਢੋਗੇ ਕੋਈ ਮੰਗ ਕੇ ਲੈ ਜੂ ਚੀਜ਼, ਤਾਂ ਕਰਕੇ ਕਹਿੰਦੇ ਆ ਪੁੱਤ।
ਠੀਕ ਹੈ ਮੰਮੀ, ਕੋਈ ਗੱਲ ਨਹੀਂ, ਮੈਂ ਝਾੜੂ ਮਾਰਦੀ, ਤੁਸੀਂ ਚਾਹ ਗਰਮ ਕਰ ਲਓ।
ਹਾਂ। ਲੈ ਮੈਂ ਚਾਹ ਗਰਮ ਕਰ ਦੇ, ਚੰਗਾ ਇੱਥੋਂ ਕੁ ਤੱਕ ਹੀ ਕਰ ਦੇ ਬਸ।
ਠੀਕ ਹੈ ਮੰਮੀ।
ਚੁੱਪ ਤਾਂ ਮੈਂ ਬਹਿੰਦੀ ਨਹੀਂ, ਮੈਂ ਪਤਾ ਕਰਕੇ ਹੀ ਰਹੂੰਗੀ ਵੀ ਇਸ ਕਮਰੇ ਦਾ ਕੀ ਰਾਜ਼ ਆ, ਕੀ ਇਹੋ ਜਿਹਾ ਇਸ ਕਮਰੇ ਵਿੱਚ ਜਿਹੜਾ ਸਾਰਾ ਟੱਬਰ ਉਹ ਕਮਰੇ ਦੇ ਅੰਦਰ ਹੀ ਨਹੀਂ ਜਾਣ ਦਿੰਦਾ ਮੈਨੂੰ। ਮੰਮੀ ਹੁਣ ਕਿੰਨੇ ਪਿਆਰ ਨਾਲ ਬੋਲੀ ਜਾਂਦੀ ਆ। ਮੰਮੀ ਦੇ ਵੀ ਦੋ ਚਿਹਰੇ ਆ। ਜਦੋਂ ਮੈਂ ਉਸ ਕਮਰੇ ਦੇ ਵਿੱਚ ਵੱਲ ਜਾਂਦੀ ਆ ਤਾਂ ਮੰਮੀ ਮੈਨੂੰ ਰੁੱਖਾ ਬੋਲਦੇ ਆ, ਉਹ ਬਥੇਰਾ ਮਿੱਠਾ ਰਹਿੰਦੇ ਆ ਮੇਰੇ ਨਾਲ। ਨਹੀਂ ਮਨਿੰਦਰ, ਚੁੱਪ ਨਹੀਂ ਬੈਠਣਾ, ਪਤਾ ਕਰਨਾ ਹੈ ਵੀ ਉਸ ਕਮਰੇ 'ਚ ਕੀ ਹੈ। ਵੀਰੇ, ਆ ਚਾਹ ਪੀ ਲਓ।
ਸਤਿ ਸ਼੍ਰੀ ਅਕਾਲ ਭਾਬੀ।
ਜੇ ਰੋਟੀ ਖਾਣੀ ਹੈ ਤਾਂ ਰੋਟੀ ਲਿਆ ਦਿੰਦੀ ਆ।
ਨਹੀਂ ਨਹੀਂ ਭਾਬੀ, ਬਸ ਧੰਨਵਾਦ।
ਵੀਰੇ।
ਹਾਂ, ਦੱਸੋ।
ਮੈਂ ਨਾ ਇੱਕ ਗੱਲ ਪੁੱਛਣੀ ਸੀ ਤੁਹਾਨੂੰ।
ਦੱਸ ਭਾਬੀ।
ਆ ਵੀਰੇ ਨੂੰ ਨਾ ਦੱਸੀ, ਚੰਗਾ?
ਨਹੀਂ ਦੱਸਦਾ, ਦੱਸੋ, ਗੱਲ ਦੱਸ ਪਹਿਲਾਂ ਕੀ ਹੈ।
ਪੱਕਾ?
ਨਹੀਂ ਦੱਸਦਾ, ਚੱਲ ਦੱਸ।
ਮੈਂ ਕਹਿੰਦੀ ਸੀ ਵੀ ਮੈਂ ਕਿਸੇ ਕੋਲ ਨਹੀਂ ਗੱਲ ਕਰਦੀ, ਸੱਚੀ ਜਮਾਂ ਹੀ ਨਹੀਂ ਕਿਸੇ ਕੋਲ ਗੱਲ ਕਰਦੀ, ਮੈਨੂੰ ਸਹੁੰ ਲੱਗੇ ਵਾਹਿਗੁਰੂ ਦੀ।
ਹਾਂ।
ਮੈਨੂੰ ਦੱਸ ਦਿਓ ਕਮਰੇ 'ਚ ਕੀ ਆ, ਕਿਉਂ ਨਹੀਂ ਉਸ ਕਮਰੇ 'ਚ ਮੈਨੂੰ ਜਾਣ ਦਿੰਦੇ, ਜਾਂ ਉਸ ਕਮਰੇ ਕਰਕੇ ਮੇਰੇ ਨਾਲ ਇੰਨਾ ਕਲੇਸ਼ ਕਿਉਂ ਕਰਦੇ ਹੋ?
ਭਾਬੀ, ਕਲੇਸ਼ ਨਹੀਂ ਕਰਦੇ, ਆਹ ਗੱਲ ਤੂੰ ਵੀ ਭੁੱਲ ਜਾ, ਠੀਕ ਹੈ? ਇਹ ਗੱਲ ਤਾਂ ਯਾਦ ਹੀ ਨਾ ਕਰ। ਉਹਦੇ 'ਚ ਕੋਈ ਸਮਾਨ ਥੱਲੇ ਪਿਆ ਹੋਊਗਾ।
ਤੇ ਫਿਰ ਉਹੀ ਤਾਂ ਮੈਂ ਕਹਿੰਦੀ ਆ ਵੀ ਸਮਾਨ ਹੀ ਆ।
ਠੀਕ ਹੈ, ਤੂੰ ਮੰਮੀ ਤੋਂ ਪੁੱਛ ਲਈ।
ਮੰਮੀ ਦੱਸਦੀ ਨਹੀਂ ਹੈਗੀ, ਜੇ ਮੰਮੀ ਨੂੰ ਕੁਝ ਪੁੱਛਦੀ ਆ ਤਾਂ ਮੰਮੀ ਮੇਰੇ ਨਾਲ ਲੜ ਪੈਂਦੇ ਆ। ਮੈਂ ਤਾਂ ਹੀ ਤੈਨੂੰ ਕਹਿੰਦੀ ਸੀ, ਵੀਰ ਬਣ ਕੇ ਤੂੰ ਹੀ ਦੱਸ ਦੇ ਮੈਨੂੰ ਵੀ ਕੀ ਹੈ ਉਸ ਕਮਰੇ 'ਚ। ਸੱਚੀ ਆਪਣੇ 'ਚ ਹੀ ਗੱਲ ਰਹੂਗੀ, ਮੈਂ ਕਿਸੇ ਨੂੰ ਗੱਲ ਨਹੀਂ ਕਰਦੀ।
ਭਾਬੀ, ਆਹ ਗੱਲ ਮੈਥੋਂ ਨਾ ਪੁੱਛਿਆ ਕਰ ਤੂੰ, ਠੀਕ ਹੈ? ਜਾਂ ਤਾਂ ਵੱਡੇ ਬਾਈ ਤੋਂ ਪੁੱਛ, ਠੀਕ ਹੈ, ਜਾਂ ਮੰਮੀ ਤੋਂ ਪੁੱਛ।
ਤੇਰੇ ਬਾਈ ਨੇ ਤਾਂ ਕੱਲ ਦੇਖ ਹੀ ਲੈ, ਮੇਰੇ ਥੱਪੜ ਮਾਰਿਆ ਸੀਗਾ।
ਕੋਈ ਨਾ, ਮੈਂ ਕਹਿ ਦੂੰਗਾ।
ਨਾਲੇ ਕੋਈ ਐਡੀ ਕੋਈ ਗੱਲ ਵੀ ਨਹੀਂ ਸੀਗੀ, ਫਿਰ ਕੀ ਹੋ ਗਿਆ ਸੀ ਜੇ ਮੈਂ ਕਮਰਾ ਖੋਲ ਵੀ ਰਹੀ ਸੀ? ਨਾਲੇ ਮੈਂ ਤਾਂ ਸਫਾਈ ਕਰਨ ਬਾਰੇ ਹੀ ਕਹਿ ਰਹੀ ਸੀ ਵੀ ਉਹ ਕਮਰਾ ਜਦੋਂ ਦੀ ਮੈਂ ਆਈ ਆ ਬੰਦ ਹੀ ਆ ਉਹ।
ਉੱਪਰ ਬੰਦ ਹੀ ਰਹਿਣ ਦੇ ਭਾਬੀ, ਉਹਦੀ ਗੱਲ ਵੀ ਨਾ ਕਰ, ਠੀਕ ਹੈ?
ਮੇਰੇ ਮਨ 'ਚ ਤਾਂ ਇਹ ਗੱਲਾਂ ਆਉਂਦੀਆਂ ਨੇ ਨਾ ਵੀ ਸਾਰਾ ਪਰਿਵਾਰ ਮੇਰੇ ਤੋਂ ਕੀ ਲੁਕਾਉਣ ਨੂੰ ਫਿਰਦਾ, ਵੀ ਇਹੋ ਜਿਹਾ ਕੀ ਆ ਉਸ ਕਮਰੇ 'ਚ, ਕੀ ਰਾਜ ਆ ਉਸ ਕਮਰੇ ਦਾ, ਵੀ ਮੈਨੂੰ ਕੋਈ ਦੱਸ ਹੀ ਨਹੀਂ ਰਿਹਾ।
ਤੂੰ ਮੰਮੀ ਤੋਂ ਪੁੱਛ ਲਈ ਭਾਬੀ, ਪਤਾ ਕੀ, ਮੈਨੂੰ ਨਹੀਂ ਪਤਾ ਕੁਝ ਵੀ, ਤੂੰ ਸਮਝਿਆ ਕਰ। ਮੈਂ ਤਾਂ ਜਮੇ ਮੈਂ ਸਾਰਿਆਂ ਨਾਲੋਂ ਛੋਟਾ ਮੈਂ ਹੀ ਹਾਂ, ਮੈਨੂੰ ਕੀ ਪਤਾ ਹੋਊਗਾ? ਬਸ ਆਏਂ ਆ, ਮੈਂ ਤਾਂ ਜਿਵੇਂ ਮੈਨੂੰ ਕਹਿ ਦਿੰਦੇ ਮੈਂ ਤਾਂ ਉਵੇਂ ਕਰ ਲੈਂਦਾ, ਠੀਕ ਹੈ?
ਚਲ ਵੀਰੇ, ਤੂੰ ਐਂ ਕਰੀ ਵੀ ਮੈਂ ਤੇਰੇ ਕੋਲ ਕਮਰੇ ਦੀ ਗੱਲ ਕੀਤੀ ਸੀ, ਤੂੰ ਇਹ ਗੱਲ ਆਪਦੇ ਬਾਈ ਕੋਲ ਨਾ ਕਰੀ, ਚੰਗਾ?
ਮੈਂ ਨਹੀਂ ਕਰਦਾ, ਬਸ ਠੀਕ ਹੈ।
ਠੀਕ ਹੈ ਵੀਰੇ।
ਹਾਂ, ਆਹ ਗੱਲਾਂ ਮੈਂ ਕਿਉਂ ਕਰੂੰਗਾ? ਨਾਲੇ ਮੇਰੀ ਗੱਲ ਸੁਣ, ਉਹਨੂੰ ਮੈਂ ਲੜਿਆ ਸੀਗਾ ਇਸ ਗੱਲ ਪਿੱਛੇ, ਤੇਰੇ ਥੱਪੜ ਮਾਰਿਆ ਸੀ ਉਹਨੇ, ਮੈਨੂੰ ਵੀ ਨਹੀਂ ਚੰਗਾ ਲੱਗਿਆ।
ਚਲੋ ਕੋਈ ਨਾ ਵੀਰੇ।
ਉਹਨੂੰ ਅਕਲ ਹੀ ਹੈ ਨੀ ਗੀ ਵੀ ਇੰਨੀ ਸੇਵਾ ਕਰਨ ਵਾਲੀ ਤੈਨੂੰ ਉਹ ਮਿਲੀ ਆ ਘਰ ਵਾਲੀ, ਤੂੰ ਉਹ ਥੱਪੜ ਮਾਰਦਾ ਚੰਗਾ ਲੱਗਦਾ ਐਡਾ ਸਾਰਾ? ਬੋਲੀ ਏ, ਆਹ ਗੱਲਾਂ ਭਾਬੀ ਮੈਥੋਂ ਕਿਉਂ ਪੁੱਛਦੀ ਹੈ ਯਾਰ? ਹੁਣ ਕੀ ਜਵਾਬ ਦਈਏ ਭਾਬੀ ਨੂੰ ਵੀ ਭਾਬੀ ਕੀ ਹੈ ਉਹਦੇ ਚ? ਮੰਮੀ ਨੂੰ ਦੱਸਦਾ ਜਾ ਕੇ ਯਾਰ। ਹੋਰ ਯਾਰ, ਐਂ ਤਾਂ ਕੀ ਪਤਾ ਲੱਗੂਗਾ ਹੁਣ। ਮੈਂ ਤਾਂ ਮੰਮੀ ਨੂੰ ਕਹਿ ਦਿੰਦਾ, ਮੰਮੀ ਵੀ ਆਪੇ ਦੇਖ ਲਈ। ਆ ਪਈ ਆ ਚਾਹ ਜੀ, ਮੈਨੂੰ ਤਾਂ ਨਹੀਂ ਪਸੰਦ ਇਹ।
ਉਤਲ ਪੁਤਲ ਜੇ ਸੁੱਕ ਜਾਣਗੇ ਚੱਲ।
ਆ ਗਿਆ ਪੁੱਤ।
ਤੂੰ ਕਿਵੇਂ ਕੱਪੜੇ ਸੁੱਕਣੇ ਪਾਈ ਜਾਂਦੀ? ਮਨਿੰਦਰ ਕੀ ਕਰਦੀ ਐ?
ਪੁੱਤ, ਮਨਿੰਦਰ ਨੇ ਕੀ ਕਰਨਾ, ਮੈਂ ਤਾਂ ਤੈਨੂੰ ਐਂ ਕਹਿਣੀ ਆ, ਤੂੰ ਕੱਲ ਉਹਦੇ ਥੱਪੜ ਨਹੀਂ ਮਾਰਿਆ ਸੀ? ਉਹ ਤਾਂ ਹੁਣ ਕੱਲ ਦੀ ਉਵੇਂ ਪਈ ਆ ਅੰਦਰ, ਰੁੱਸੀ ਪਈ ਆ, ਨਾ ਰੋਟੀ ਉਹਨੇ ਖਾਧੀ। ਮੈਂ ਬਥੇਰਾ ਕਿਹਾ ਭਾਈ ਰੋਟੀ ਖਾ ਲੈ।
ਥੱਪੜ ਨਾ ਮਾਰਾਂ ਤਾਂ ਫਿਰ ਹੋਰ ਕੀ ਕਰਾਂ? ਤੂੰ ਤਾਂ ਫਿਰ ਆਪਦੀ ਗੱਲ ਮੰਨਦੀ ਨਹੀਂ। ਜਦੋਂ ਮੈਂ ਤੈਨੂੰ ਕਿਹਾ ਸੀਗਾ ਵੀ ਜਾਂ ਤਾਂ ਉਹਨੂੰ ਨਾਲ ਲੈ ਜਾਇਆ ਕਰ, ਉਹਨਾਂ ਤਾਂ ਕੱਲ ਜਿੰਦਾ ਖੋਲ ਕੇ ਉਹੀ ਕੰਮ ਕਰਤਾ ਸੀ ਹਨਾ।
ਪੁੱਤ, ਮੇਰੀ ਗੱਲ ਸੁਣ, ਘਰ ਘਰ ਮੈਂ ਬਹੂ ਨੂੰ ਲਿਜਾਂਦੀ ਸੋਹਣੀ ਲੱਗਦੀ ਆ? ਅਗਲਾ ਕਹਿੰਦਾ ਪਤਾ ਨਹੀਂ ਕੀ ਗੱਲ ਹੈ, ਨਾਲ ਹੀ ਲਈ ਫਿਰਦੀ ਆ ਨੂੰਹ ਨੂੰ।
ਉਹ ਫਿਰ ਮੈਥੋਂ ਤਾਂ ਨਹੀਂ ਹੁਣ ਚੋਚਲੇ ਜੇ ਹੁੰਦੇ, ਹੁਣ ਉਹਨੂੰ ਮਨਾਉਣ ਲੱਗ ਜਾ ਮੈਂ, ਕਦੇ ਕੁਛ ਕਰਨ ਲੱਗ ਜਾ, ਆਪੇ ਮੰਨ ਜੂਗੀ ਜੇ ਮੰਨਦੀ ਹੋਈ ਤਾਂ।
ਨਹੀਂ ਪੁੱਤ, ਐ ਨਹੀਂ ਕਰੀਦਾ ਹੁੰਦਾ। ਆਪਾਂ ਕਿਉਂ ਆਪਣਾ ਘਰ ਖਰਾਬ ਕਰਦੇ ਆ? ਜੇ ਇਹਨੇ ਆਪਦੇ ਪੇਕਿਆਂ ਕੋਲੇ ਗੱਲ ਕਰਤੀ, ਉਹ ਅਗਲੇ ਆ ਕੇ ਲੈ ਜਾਣਗੇ, ਕਿੱਡੀ ਵੱਡੀ ਬੇਇੱਜ਼ਤੀ ਆਪਣੀ।
ਕਾਹਤੋਂ ਗੱਲ ਕਰੂਗੀ? ਆਪਾਂ ਕਹਿ ਦਾਂਗੇ ਵੀ ਭਾਈ ਜਦੋਂ ਮੇਰੀ ਮਾਂ ਜਿਹੜੀ ਚੀਜ਼ ਨੂੰ ਮਨਾ ਕਰਦੀ ਐ, ਇਹ ਉਹ ਕੰਮ ਕਰਦੀ ਐ, ਫਿਰ ਕੁੱਟ ਹੀ ਖਾਊਗੀ। ਆਪਾਂ ਦੱਸ ਕੀ ਕਾਣੇ ਮੀਨੇ ਆ ਕਿਸੇ ਗੱਲ ਤੋਂ।
ਓਹੋ ਪੁੱਤ, ਮੇਰੀ ਗੱਲ ਸੁਣ, ਇਹਨੂੰ ਕੀ ਪਤਾ ਆਪਣੇ ਕਮਰੇ ਬਾਰੇ? ਇਹ ਆਪਦੀ ਥਾਂ ਤੇ ਸਹੀ ਹੈ, ਆਪਾਂ ਆਪਦੀ ਥਾਂ ਤੇ ਸਹੀ ਹੈ। ਹੁਣ ਇਹਨੇ ਤਾਂ ਵਿਚਾਰੀ ਨੇ ਕਹਿਣਾ ਹੀ ਹੈ, ਜਦੋਂ ਘਰ ਦੀ ਬਹੂ ਹੈ, ਨੂੰਹ ਹੈ, ਵੀ ਕੰਮ ਧੰਦਾ ਕਰਨ ਦਾ।
ਤੇ ਫਿਰ ਦੱਸ ਦੇ ਮਾਂ ਇਹਨੂੰ ਸਾਰਾ ਕੁਝ ਕੀ ਆ ਕਮਰੇ ਦੇ ਵਿੱਚ।
ਲੈ ਆ ਕੇ ਦੱਸ ਦੇ।
ਹਾਂ।
ਕਮਲਾ ਹੋਇਆ ਤੂੰ, ਦੱਸ ਦੇ।
ਫਿਰ ਨਾਲੇ ਇੱਕ ਪਾਸੇ ਤਾਂ ਤੂੰ ਉਹ ਤੇ ਸਖਤਾਈ ਰੱਖੀ ਬੈਠੀ ਐ ਵੀ ਭਾਈ ਉਹਨੂੰ ਉਧਰ ਜਾਣ ਨਹੀਂ ਦੇਣਾ, ਇੱਕ ਪਾਸੇ ਤੂੰ ਕਹਿੰਦੀ ਉਹਨੂੰ ਮਨਾ, ਉਹਨੂੰ ਉਹਦੀ ਸਾਈਡ ਲੈਣੀ ਐ। ਫਿਰ ਮੈਂ ਹੁਣ ਦੱਸ ਕੀ ਕਰਾਂ? ਦੋ ਗੱਲਾਂ ਨਹੀਂ ਹੁੰਦੀਆਂ, ਗੱਲਾਂ ਇੱਕ ਗੱਲ ਇੱਕ ਹੀ ਹੋਊਗੀ, ਜਾਂ ਉਹਨੂੰ ਦੱਸ ਦੇ ਜਾਂ ਉਹਨੂੰ ਰੋਕਣਾ ਪਊਗਾ, ਰੋਕੂਗੀ ਤਾਂ ਫਿਰ ਆਈ ਨਹੀਂ ਆਪਦੀ ਮਰਜ਼ੀ ਕਰੂਗੀ।
ਕੁਛ ਨਹੀਂ ਹੁੰਦਾ ਪੁੱਤ, ਆਪਾਂ ਦੋਨੇ ਗੱਲਾਂ ਹੀ ਰੱਖਾਂਗੇ।
ਹਾਂ।
ਉਹਨੂੰ ਦੱਸਣਾ ਵੀ ਨਹੀਂ ਤੇ ਉਹਨੂੰ ਗੁੱਸੇ ਵੀ ਨਹੀਂ ਹੋਣ ਦੇਣਾ, ਠੀਕ ਹੈ ਨਾ? ਕੁਛ ਨਹੀਂ ਹੁੰਦਾ ਪੁੱਤ, ਕਹਿੰਦੇ ਹੁੰਦੇ ਇੱਕ ਜਣਾ ਨੀਵਾਂ ਹੋ ਜੇ ਨਾ, ਆਪਦਾ ਘਰ ਬਚ ਜਾਂਦਾ ਹੈ।
ਆਹੋ, ਬਸ ਜਾਂਦਾ।
ਐਵੇਂ ਪਾਗਲਪਣਾ ਨਹੀਂ ਕਰੀਦਾ ਹੁੰਦਾ।
ਤੇ ਫਿਰ ਹੁਣ ਕੰਮ ਛੱਡ ਕੇ ਕਿੰਨਾ ਕੁ ਚਿਰ ਚੱਲੂਗਾ ਜਾਂ ਕੰਮ ਛੱਡੀ ਬੈਠੀ ਹੈਗੀ?
ਹਾਂ, ਚਲ ਕੋਈ ਨਾ, ਫਿਰ ਹੁਣ ਕੰਮ ਛੱਡੀ ਬੈਠੀ ਆ, ਉਹ ਆਪਦੀ ਥਾਂ ਤੇ ਸਹੀ ਹੈ। ਉਹ ਪਤਾ ਕੀ ਕਹਿੰਦੀ ਵੀ ਦੇਖ ਲੈ ਵੀ ਮੈਂ ਤਾਂ ਸਫਾਈ ਕਰਦੀ ਸੀ, ਮੈਂ ਕਿਹੜਾ ਕੋਈ ਮਾੜੀ ਗੱਲ ਕਹੀ ਹੈ? ਤਾਂ ਕਹਿੰਦੀ ਆ ਪੁੱਤ ਕੁਛ ਨਹੀਂ ਹੁੰਦਾ, ਤੂੰ ਉਹਨੂੰ ਕਹਿ ਕੋਈ ਗੱਲ ਨਹੀਂ, ਐ ਤਾਂ ਚੱਲਦੇ ਹੀ ਰਹਿੰਦੇ ਆ ਮੀਆਂ ਬੀਬੀ ਚ ਝਗੜੇ।
ਉਹ ਕਰੀ ਚੱਲ ਕੇ ਸਫਾਈ, ਸਫਾਈ ਨੂੰ ਤਾਂ ਨਹੀਂ ਰੋਕਦੇ, ਸਾਰਾ ਘਰ ਹੀ ਪਿਆ ਹੈ। ਹੁਣ ਇੱਕ ਖੂੰਜੇ ਜਾ ਕੇ ਤਾਂ ਹੀ ਸਫਾਈ ਕਰਨੀ ਵੀ ਆਹ ਬੰਦ ਪਿਆ, ਕਾਹਨੂੰ ਪਿਆ ਬੰਦ। ਮੈਂ ਬਥੇਰਾ ਡਰਾਇਆ, ਮੈਂ ਕਿਹਾ ਇੱਧਰ ਸੱਪ ਆ, ਸਾਰਾ ਕੁਝ, ਬਹੁਤ ਗੱਪ ਮਾਰੇ ਮੈਂ, ਮੰਨਦੀ ਨਹੀਂ, ਮੰਨਦੀ ਨਹੀਂ। ਰਾਤ ਵੀ ਸਾਰੀ ਰਾਤ ਮੈਨੂੰ ਪੁੱਛੀ ਹੋਈ ਕੀ ਹੈ, ਕੀ ਹੈ, ਕੀ ਹੈ। ਹੁਣ ਤੜਕੇ ਨੇ ਮੂੰਹ ਬਣਾ ਲਿਆ, ਰਾਤ ਮੈਂ ਦੱਸਿਆ ਨਹੀਂ ਕੁਝ ਵੀ ਇਹਨੂੰ।
ਚੱਲ ਕੋਈ ਨਾ ਪੁੱਤ, ਬਣਾ ਲੈਣ ਦੇ, ਮੂੰਹ ਬਣਾਉਂਦੀ ਆ ਤਾਂ ਕੁਛ ਨਹੀਂ ਹੁੰਦਾ।
ਹਾਂ।
ਤੇਰੇ ਕਹਿਣ ਨਾਲ ਇੰਨਾ ਕੋਈ ਫਰਕ ਨਹੀਂ ਪੈਂਦਾ ਵੀ ਭਾਈ ਚਾਹ ਪਾਣੀ ਪੀ, ਰੋਟੀ ਟੁੱਕ ਖਾ, ਤੂੰ ਕਿਉਂ ਨਹੀਂ ਰੋਟੀ ਖਾਧੀ?
ਹੂੰ।
ਹੈਂ, ਤੂੰ ਇੰਨੀ ਗੱਲ ਕਹਿ ਦੇ।
ਕੋਈ ਨਹੀਂ, ਕਹਿ ਦੂੰਗਾ ਮੈਂ, ਕਹਿ ਦੂੰਗਾ, ਕੋਈ ਨਹੀਂ, ਕਰ ਲੈਣਾ ਮੈਂ ਗੱਲ। ਹੁਣ ਤੂੰ ਐਂ ਕਹਿੰਦੀ ਵੀ ਮਨਾ ਲਾ ਮੈਂ ਉਹਨੂੰ ਜਾ ਕੇ।
ਕੋਈ ਨਾ ਪੁੱਤ, ਫਿਰ ਕੀ ਹੈ? ਹੈਂ, ਆਪਣੇ ਘਰ ਦੀ ਨੂੰਹ ਹੈ ਉਹ, ਉਹ ਕਿਹੜਾ ਕੋਈ ਬਗਾਨੀ ਹੈ ਵੀ ਆਪਣੇ ਚ ਇਹਦੇ ਵਿੱਚ ਕੋਈ ਆਪਣੀ ਹੇਠੀ ਹੋ ਜੂ ਜੇ ਆਪਾਂ ਉਹਨੂੰ ਮਨਾਵਾਂਗੇ।
ਚੱਲ ਕੋਈ ਨਹੀਂ, ਕਰਦਾ ਮੈਂ ਗੱਲ ਉਹਦੇ ਨਾਲ, ਨਾਲੇ ਮੈਂ ਉਹਨੂੰ ਕਹੂੰਗਾ ਕੰਮ ਧੰਦਾ ਕਰ ਆ, ਕੱਪੜੇ ਜੇ ਹੁਣ ਤੂੰ ਨਾ ਲਾਈਂ, ਕੋਈ ਨਹੀਂ, ਇੱਥੇ ਲਾ ਲੂਗੀ ਆਪੇ ਆ ਕੇ ਉਹ।
ਚੱਲ ਕੋਈ ਨਾ, ਐ ਲਾਉਣ ਨੂੰ ਤਾਂ ਮੈਨੂੰ ਕੀ ਹੁੰਦਾ ਹੈ, ਕੋਈ ਗੱਲ ਨਹੀਂ।
ਹਾਂ।
ਹੈ ਤਾਂ ਮੈਂ ਉਲਟੇ ਪੁਲਟੇ ਜੇ ਕਰਦੀ ਸੀ, ਮੈਂ ਕਿਹਾ ਇਧਰੋਂ ਗਿੱਲੇ ਆ, ਚਲ ਉਧਰੋਂ ਸੁੱਕ ਜਾਣਗੇ, ਐਂ ਪਾਉਂਦੀ ਸੀ ਮੈਂ ਤਾਂ।
ਹਾਂ।
ਤੇ ਜਾ ਜਾ ਕੇ ਤੂੰ ਉਹਨੂੰ ਕਹਦੇ ਚਾਹ ਬਣੀ ਪਈ ਆ, ਨਾਲੇ ਤੂੰ ਪੀ ਲੈ, ਤੈਨੂੰ ਪਾ ਕੇ ਦੇ ਦਿੰਦੀ ਆ, ਨਾਲੇ ਉਹਨੂੰ ਪਾ ਕੇ ਦੇ ਦਿੰਦੀ ਆ, ਤੇ ਕਰ ਲੈ ਤੂੰ।
ਹੂੰ। ਤੇ ਫਿਰ ਜੇ ਉਹਨੇ ਹੁਣ ਮੈਨੂੰ ਪੁੱਛਿਆ, ਮੈਂ ਉਹਨੂੰ ਕਹੂੰਗਾ ਵੀ ਚੱਲ ਕੋਈ ਨਹੀਂ, ਮੇਰੇ ਤੋਂ ਗਲਤੀ ਹੋ ਗਈ, ਤੇਰੇ ਥੱਪੜ ਵੱਜ ਗਿਆ, ਠੀਕ ਹੈ, ਵੀ ਉਹ ਤਾਂ ਮੌਕੇ ਤੇ ਹੁਣ ਉਹਦੇ ਸਾਹਮਣੇ, ਹਰਮਨ ਦੇ ਸਾਹਮਣੇ ਮੈਨੂੰ ਮਾਰਨਾ ਪਿਆ, ਠੀਕ ਹੈ, ਉਹਨੂੰ ਵੀ ਪਤਾ ਲੱਗ ਗਿਆ ਜੀ ਕੱਲ ਉਹ ਨਾ ਮੌਕੇ ਤੇ ਆਉਂਦਾ ਤਾਂ ਬਸ ਫਿਰ ਹੋ ਗਿਆ ਸੀ ਕੰਮ, ਠੀਕ ਹੈ।
ਹਾਂ, ਤੇ ਹੋਰ।
ਤੇ ਜੇ ਹੁਣ ਮੈਨੂੰ ਉਹਨੇ ਪੁੱਛਿਆ ਵੀ ਇਹ ਦੱਸ ਕੀ ਆ ਉਧਰ, ਜੇ ਸਹੁੰ ਸਹੁੰ ਖਵਾਈ, ਫਿਰ ਮੈਂ ਦੱਸ ਕੀ ਕਹੂੰ, ਕੀ ਗੱਪ ਮਾਰਾਂ?
ਹਾਂ, ਓਹੋ, ਗੱਪ ਕੀ ਮਾਰਨਾ, ਕਿ ਕਮਲੀਏ ਵਾਧੂ ਘਾਟੂ ਸਮਾਨ ਪਿਆ ਹੈ। ਉਹ ਜਦੋਂ ਆਪਣੇ ਕੰਮ ਦਾ ਨਹੀਂ, ਆਪਾਂ ਕਾਹਦੇ ਵਾਸਤੇ ਕਮਰਾ ਖੋਲਣਾ ਹੈ?
ਹਾਂ,
ਕਿਉਂ ਖਿਲਾਰਨਾ ਵਿਹੜੇ 'ਚ?
ਉਹਨੂੰ ਮੈਂ ਕਹਿ ਨਾ ਵੀ ਗੇਟ ਤੱਕ ਸਮਾਨ ਭਰਿਆ ਪਿਆ, ਜੇ ਗੇਟ ਖੋਲਾਂਗੇ ਸਮਾਨ ਬਾਹਰ ਡਿੱਗ ਜੂਗਾ।
ਹਾਂ, ਬਾਹਰ ਡਿੱਗ ਜੂਗਾ।
ਮਸਾਂ ਬੰਦ ਕੀਤਾ।
ਹਾਂ, ਮੈਂ ਕਹਿ ਦੀ। ਚੱਲ ਚੰਗਾ, ਕਿਹਦਾ ਫੋਨ ਜਾ ਗਿਆ, ਸੁਣ ਲੈ। ਜਾ ਭੱਗ ਜਾ। ਇਹ ਮੁੰਡਾ ਵੀ ਇੰਨੀ ਜਿੱਦ ਕਰਦਾ, ਇੰਨੀ ਜਿੱਦ ਕਰਦਾ ਵੀ ਦੱਸ ਤੂੰ ਕਿਉਂ ਮਾਰਦਾ ਉਹਦੇ, ਹੈ? ਉਹ ਤਾਂ ਅਗਲੀ ਸੱਚੀ ਹੈ, ਉਹ ਤਾਂ ਕਹੂਗੀ ਵੀ ਕਮਰਾ ਕਾਹਦੇ ਵਾਸਤੇ ਬੰਦ ਕਰਿਆ ਹੈ। ਆਪਾਂ ਹੁਣ ਇਹ ਇੰਨੀ ਗੱਲ ਤਾਂ ਕਹਿ ਹੀ ਸਕਦੇ ਆ, ਹੁਣ ਉਹਨੂੰ ਸੱਚ ਵੀ ਨਹੀਂ ਦੱਸਿਆ ਜਾਂਦਾ ਵੀ ਸਾਡਾ ਆਹ ਰਾਜ ਹੈ। ਚੱਲ ਕੋਈ ਨਾ, ਇਹਨੂੰ ਕਹਿਨੀ ਆ, ਚਾਹ ਦੀ ਘੁੱਟ ਪਾ ਕੇ ਦਿੰਦੀ ਆ ਮੈਂ।
ਸਮਝ ਨਹੀਂ ਆਉਂਦੀ ਵੀ ਕੀ ਹੈ ਉਸ ਕਮਰੇ 'ਚ, ਮੈਨੂੰ ਉਸ ਕਮਰੇ 'ਚ ਕਿਉਂ ਨਹੀਂ ਜਾਣ ਦਿੰਦੇ। ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਲਾਡੀ ਮੇਰੇ ਤੇ ਹੱਥ ਚੱਕਣਗੇ, ਸਿਰਫ ਉਹ ਕਮਰੇ ਪਿੱਛੇ। ਕੀ ਹੋਇਆ ਹੈ? ਕੀ ਹੈ ਐਸਾ ਉਹ ਕਮਰੇ 'ਚ ਵੀ ਜਿਹਦੇ ਕਰਕੇ ਸਾਰੇ ਮੈਨੂੰ ਲੜ ਰਹੇ ਆ? ਮੰਮੀ ਨਹੀਂ ਕਦੇ ਮੈਨੂੰ ਐਵੇਂ ਬੋਲੇ ਸੀ, ਮੰਮੀ ਇੰਨਾ ਬੋਲੇ ਤੇ ਹਰਮਨ, ਹਰਮਨ ਤੋਂ ਤਾਂ ਉਮੀਦ ਹੀ ਨਹੀਂ ਸੀ ਮੈਨੂੰ ਵੀ ਹਰਮਨ ਵੀ ਮੈਨੂੰ ਐਂ ਬੋਲੂਗਾ, ਤੇ ਲਾਡੀ ਤੋਂ ਤਾਂ ਜਮਾਂ ਹੀ ਉਮੀਦ ਨਹੀਂ ਸੀ। ਸਮਝ ਨਹੀਂ ਆਉਂਦਾ ਕੀ ਕਰਾਂ, ਘਰੇ ਦੱਸਾਂ ਮੰਮੀ ਹੋਰਾਂ ਨੂੰ ਕਿ ਨਾ ਰਹਿਣ ਦੇ, ਉਹਨਾਂ ਨੂੰ ਕੀ ਦੱਸਣਾ, ਉਹ ਹੋਰ ਟੈਨਸ਼ਨ ਲੈਣਗੇ। ਮੈਂ ਕੀ ਕਰਾਂ? ਚਲ ਮੰਮੀ ਨੂੰ ਪੁੱਛੂੰਗੀ ਇੱਕ ਵਾਰੀ। ਫੋਨ, ਮਾਸੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ। ਹਾਂ ਹਾਂ, ਮੈਂ ਤਾਂ ਜਮਾਂ ਠੀਕ ਹਾਂ, ਤੁਸੀਂ ਦੱਸੋ, ਤੁਸੀਂ ਠੀਕ ਹੋ? ਹਾਂ, ਲਾਡੀ ਵੀ ਠੀਕ ਨੇ, ਮੰਮੀ ਹੋਰੇ ਸਾਰੇ ਵਧੀਆ ਨੇ। ਤੁਸੀਂ ਦੱਸੋ, ਤੁਸੀਂ ਠੀਕ ਹੋ? ਹਰਜੋਤ ਕਿਵੇਂ ਆ? ਅੱਛਾ, ਗਈ ਹੋਈ ਹੈ ਕਾਲਜ, ਚੱਲ ਵਧੀਆ। ਨਹੀਂ ਨਹੀਂ ਮਾਸੀ, ਹੋਇਆ ਤਾਂ ਕੁਛ ਨਹੀਂ ਵੈਸੇ ਆ, ਤੈਨੂੰ ਪਤਾ ਨਾ ਮੌਸਮ ਜਿਹਾ ਚੇਂਜ ਹੁੰਦਾ, ਉਹਦੇ ਕਰਕੇ ਬਸ ਜ਼ੁਕਾਮ ਜਿਹਾ ਹੋਇਆ ਪਿਆ, ਗਲਾ ਖਰਾਬ ਆ। ਹਾਂ ਹਾਂ ਹਾਂ, ਦੱਸੋ ਮਾਸੀ ਕੀ ਕਹਿੰਦੇ ਸੀ? ਹਾਂ, ਸਹੁਰਾ ਪਰਿਵਾਰ ਤਾਂ ਮੇਰਾ ਬਹੁਤ ਵਧੀਆ ਹੈ। ਹਾਂ, ਕੁਛ ਨਹੀਂ ਕਹਿੰਦੇ, ਕਹਿਣਾ ਕੀ ਆ ਬਸ। ਹਰਜੋਤ ਦਾ ਰਿਸ਼ਤਾ ਹਰਮਨ ਨੂੰ? ਵੈਸੇ ਤਾਂ ਮਾਸੀ ਵਧੀਆ ਘਰ ਪਰਿਵਾਰ ਵੀ, ਕੰਮ ਵੀ ਬਹੁਤ ਕਰਦਾ ਹਰਮਨ, ਪਰ ਮੇਰਾ ਦਿਲ ਨਹੀਂ ਕਰਦਾ ਕਿ ਹਰਜੋਤ ਦਾ ਰਿਸ਼ਤਾ ਮੈਂ ਇੱਥੇ ਕਰਾਵਾਂ।
ਮਾਸੀ, ਮੈਂ ਤੇਰੇ ਕੋਲ ਗੱਲ ਕਰਦੀ ਆ, ਤੂੰ ਨਾ ਮੰਮੀ ਹੋਰਾਂ ਕੋਲ ਗੱਲ ਨਾ ਕਰੀ ਕੋਈ ਵੀ। ਮਾਸੀ ਵਧੀਆ ਰਹਿੰਦੇ ਸੀਗੇ ਮੇਰੇ ਨਾਲ, ਮੰਮੀ ਨੇ ਕਦੇ ਮੈਨੂੰ ਕੁਛ ਨਹੀਂ ਕਿਹਾ ਤੇ ਨਾ ਹੀ ਲਾਡੀ ਨੇ ਕਦੇ ਮੈਨੂੰ ਕੁਛ ਕਿਹਾ। ਪਰ ਹੁਣ ਕਈ ਦਿਨਾਂ ਦੇ ਨਾ ਪਤਾ ਨਹੀਂ ਕੀ ਹੋਇਆ ਪਿਆ, ਕਦੇ ਤਾਂ ਮੰਮੀ ਮੇਰੇ ਨਾਲ ਲੜ ਪੈਂਦੇ ਆ, ਕਦੇ ਮੇਰੇ ਨਾਲ ਵਧੀਆ ਹੋ ਜਾਂਦੇ ਆ। ਤੇ ਲਾਡੀ ਨੇ ਤਾਂ ਕੱਲ ਮੇਰੇ ਤੇ ਹੱਥ ਚੱਕਿਆ ਮਾਸੀ। ਗੱਲ ਕੀ ਹੋਣੀ ਆ, ਗੱਲ ਤਾਂ ਕੁਛ ਵੀ ਨਹੀਂ। ਘਰ ਵਿੱਚ ਨਾ ਇੱਕ ਕਮਰਾ ਬੰਦ, ਮੈਂ ਤਾਂ ਬਸ ਉਹਦੀ ਸਫਾਈ ਕਰਨ ਗਈ ਸੀ ਤਾਂ ਮੰਮੀ ਮੈਨੂੰ ਲੜੀ। ਮੈਂ ਸਾਰੇ ਲੜਦੇ ਆ ਮਾਸੀ, ਕਮਰੇ ਨੂੰ ਜਿੰਦਾ ਲੱਗਿਆ ਪਿਆ, ਪਤਾ ਨਹੀਂ ਉਹ ਕਮਰੇ ਨੂੰ ਕਿਉਂ ਨਹੀਂ ਖੋਲਣ ਦਿੰਦੇ। ਜਦੋਂ ਸਾਰੇ ਘਰੇ ਨਹੀਂ ਹੈਗੇ ਸੀਗੇ, ਮੈਂ ਕਿਹਾ ਚੱਲ ਵੇਖਦੀ ਆ ਵੀ ਉਸ ਕਮਰੇ 'ਚ ਇਹੋ ਜਿਹਾ ਕੀ ਆ ਵੀ ਜਿਹੜਾ ਮੈਨੂੰ ਉਸ ਕਮਰੇ ਕੋਲ ਨਹੀਂ ਜਾਣ ਦਿੰਦੇ। ਪਰ ਪਤਾ ਨਹੀਂ ਉੱਤੋਂ ਹਰਮਨ ਆ ਗਿਆ, ਲਾਡੀ ਆ ਗਿਆ, ਲਾਡੀ ਨੇ ਥੱਪੜ ਮਾਰਿਆ ਮਾਸੀ ਮੇਰੇ। ਕਹਿੰਦਾ ਤੈਨੂੰ ਕਿੰਨੇ ਵਾਰੀ ਕਿਹਾ ਵੀ ਜਿਹੜਾ ਤੇਰਾ ਕੰਮ ਆ ਤੂੰ ਉਹ ਕਰਿਆ ਕਰ, ਜਿਹੜੇ ਕੰਮ ਤੋਂ ਤੈਨੂੰ ਮਨਾਹੀ ਕੀਤੀ ਹੈ ਤੂੰ ਉਹ ਕੰਮ ਵਾਰੀ-ਵਾਰੀ ਕਿਉਂ ਕਰਦੀ ਹੈ? ਉਹੀ ਤਾਂ ਗੱਲ ਨਾ ਮਾਸੀ, ਮੈਂ ਵੀ ਇਹੀ ਪੁੱਛਣਾ ਚਾਹੁੰਦੀ ਸੀ ਵੀ ਉਸ ਕਮਰੇ 'ਚ ਇਹੋ ਜਿਹਾ ਹੈ ਕੀ, ਮੈਨੂੰ ਦੱਸ ਦੇਣ, ਲੜਾਈ ਮੁੱਕ ਜੇ। ਜੇ ਕੋਈ ਗੱਲ ਵੀ ਹੈ ਤਾਂ ਮੈਂ ਆਪਦੇ ਘਰ ਦੀ ਗੱਲ ਬਾਹਰ ਥੋੜਾ ਕਰੂੰਗੀ। ਮੈਂ ਵੀ ਹੁਣ ਇਸ ਘਰ ਦੀ ਮੈਂਬਰ ਆ, ਮੈਨੂੰ ਪਤਾ ਹੀ ਆ ਵੀ ਕਿਹੜੀ ਗੱਲ ਕਰਨੀ ਕਿਹੜੀ ਨਹੀਂ ਕਰਨੀ। ਮਾਸੀ, ਟੈਨਸ਼ਨ ਤਾਂ ਹੁਣ ਹੋ ਹੀ ਜਾਂਦੀ ਆ, ਮੈਨੂੰ ਸਮਝ ਨਹੀਂ ਆ ਰਿਹਾ ਵੀ ਘਰੇ ਗੱਲ ਮੰਮੀ ਹੋਰਾਂ ਕੋਲ ਕਰਾਂ ਕਿ ਨਾ ਕਰਾਂ ਕਿ। ਹਾਂ ਮਾਸੀ, ਮੈਂ ਵੀ ਇਹੀ ਸੋਚ ਰਹੀ ਸੀ ਵੀ ਚੱਲ ਘਰਾਂ 'ਚ ਮਾੜੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਵੀ ਕਿਉਂ ਇਹ ਗੱਲ ਦੱਸਣੀ। ਹਾਂ, ਜੇ ਇਦੋਂ ਮੁੜ ਕੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਮੈਂ ਜ਼ਰੂਰ ਤੁਹਾਨੂੰ ਦੱਸੂੰਗੀ, ਤੁਸੀਂ ਆਪਦੇ ਹਿਸਾਬ ਨਾਲ ਮੰਮੀ ਹੋਰਾਂ ਨਾਲ ਗੱਲ ਕਰ ਲਿਓ। ਰਹਿਣ ਦੇ ਮਾਸੀ ਹਰਜੋਤ ਦਾ ਰਿਸ਼ਤਾ ਇੱਥੇ ਕਰਾਉਣ ਨੂੰ, ਮੈਨੂੰ ਤਾਂ ਹਜੇ ਆਪ ਨੂੰ ਨਹੀਂ ਪਤਾ ਲੱਗਿਆ, ਆਪ ਨੂੰ ਭੇਤ ਨਹੀਂ ਆਇਆ ਇਹਨਾਂ ਦਾ ਵੀ ਇਹਨਾਂ ਦੇ ਮਨ 'ਚ ਕੀ ਹੈ ਕੀ ਨਹੀਂ। ਇੰਨੀ ਲੋੜ ਕੀ ਹੈ ਹਜੇ ਹਰਜੋਤ ਦਾ ਰਿਸ਼ਤਾ ਕਰਾਉਣ ਦੀ, ਹਜੇ ਤਾਂ ਉਹ ਪੜ੍ਹੀ ਜਾਂਦੀ, ਉਹਨੂੰ ਪੜ੍ਹ ਲੈਣ ਦੇ, ਕੋਈ ਨਾ ਸੋਚਾਂਗੇ। ਹਾਂ, ਮੈਂ ਵੀ ਇਹੀ ਕਹਿੰਦੀ ਸੀ। ਹਾਂ ਹਾਂ, ਕੋਈ ਗੱਲ ਨਹੀਂ ਮਾਸੀ, ਜੇ ਮੈਨੂੰ ਕੋਈ ਵੀ ਦਿੱਕਤ ਲੱਗੀ ਨਾ, ਮੈਂ ਸਭ ਤੋਂ ਪਹਿਲਾਂ ਤੈਨੂੰ ਹੀ ਫੋਨ ਕਰੂੰਗੀ। ਵੈਸੇ ਉਸ ਤੋਂ ਬਾਅਦ ਤਾਂ ਨਹੀਂ ਕੋਈ ਕੁਝ ਬੋਲਿਆ ਮੈਨੂੰ। ਹਾਂਜੀ ਠੀਕ ਹੈ ਮਾਸੀ, ਚੱਲ ਕੋਈ ਗੱਲ ਨਹੀਂ, ਬਾਅਦ ਚ ਕਰਦੀ ਹਾਂ। ਚੱਲ ਮਾਸੀ ਕੋਲ ਗੱਲ ਕਰਦੀ, ਦਿਲ ਦਾ ਭਾਰ ਜਿਹਾ ਹੌਲਾ ਹੋ ਗਿਆ। ਇੱਦੋਂ ਮੁੜ ਕੇ ਜੇ ਮੈਨੂੰ ਕੁਝ ਕਹਿਣਗੇ ਤੇ ਮਾਸੀ ਨੂੰ ਹੀ ਦੱਸੂਗੀ, ਮਾਸੀ ਆਪੇ ਮੰਮੀ ਹੋਰਾਂ ਨਾਲ ਗੱਲ ਕਰੂਗੀ। ਕਰਾਉਣੀ ਹੈ ਮੈਂ ਹਰਜੋਤ ਦਾ ਰਿਸ਼ਤਾ ਹਰਮਨ ਨੂੰ।
ਮਨਿੰਦਰ, ਬਹਿ ਜਾ, ਗੱਲ ਕਰਨੀ ਹੈ ਤੇਰੇ ਨਾਲ।
ਮੈਂ ਕੋਈ ਗੱਲ ਨਹੀਂ ਕਰਨੀ।
ਬਹਿ ਜਾ, ਫਿਰ ਕਰ ਲਈ ਝਾੜ ਪੂੰਝ। ਜਿਹੜਾ ਮੇਨ ਕੰਮ ਆ ਬਾਹਰ ਉਹ ਤਾਂ ਕੀਤਾ ਨਹੀਂ, ਉਹ ਤਾਂ ਅੰਦਰ ਵੜੀ ਬੈਠੀ ਆ।
ਕੋਈ ਗੱਲ ਨੀ, ਕਰ ਲਓ।
ਕੱਪੜੇ ਤੱਕ ਬਾਹਰ ਬੇਬੇ ਧੋਈ ਜਾਂਦੀ ਹੈ। ਬਹਿ ਜਾ, ਗੱਲ ਕਰਨੀ ਹੈ।
ਮੈਂ ਕੋਈ ਗੱਲ ਕਰਨੀ ਨਹੀਂ ਤੁਹਾਡੇ ਨਾਲ ਲਾਡੀ।
ਤੈਨੂੰ ਕਹਿ ਨਾ ਬਹਿ ਜਾ, ਗੱਲ ਸੁਣ ਲੈ ਮੇਰੀ, ਮੈਨੂੰ ਗੁੱਸਾ ਨਾ ਚੜਾ। ਕੀ ਗੱਲ ਹੋ ਗਈ? ਮੈਂ ਕੀ ਤੇਰੇ ਗੋਲੀ ਮਾਰੀ ਜਿਹੜੀ ਗੱਲ ਨਹੀਂ ਕਰਨੀ?
ਤੁਹਾਨੂੰ ਪਤਾ ਹੀ ਆ, ਹੁਣ ਵਾਰੀ ਵਾਰੀ ਮੈਂ ਕੀ ਕਹਾਂ ਆਪਦੇ ਮੂੰਹ।
ਉਹ ਫਿਰ ਕੀ ਹੋ ਗਿਆ, ਇੰਨਾ ਕੁ ਤਾਂ ਚੱਲਦਾ ਹੀ ਆ ਹਸਬੈਂਡ ਵਾਈਫ 'ਚ।
ਅੱਛਾ।
ਹਾਂ।
ਵੀ ਤੁਸੀਂ ਮੇਰੇ ਥੱਪੜ ਮਾਰੇ ਇਹ ਚੱਲਦਾ? ਮਤਲਬ ਤੁਸੀਂ ਮੈਨੂੰ ਕੁੱਟ ਦਿਆ ਕਰੋਗੇ ਤਾਂ ਮਤਲਬ ਤੁਹਾਡੇ ਲਈ ਨਾਰਮਲ ਗੱਲ ਆ?
ਉਹ ਯਾਰ ਗੱਲ ਨਾਰਮਲ ਨਹੀਂ ਫਿਰ, ਜਿਹੜੀ ਗੱਲ ਤੋਂ ਤੈਨੂੰ ਮਨਾ ਕਰੀ ਜਾਂਦੇ ਆ ਤੂੰ ਉਹ ਗੱਲ ਮੰਨ ਵੀ ਨਾ, ਤੂੰ ਸਾਡੀ ਗੱਲ ਸੁਣਦੀ ਨਹੀਂ। ਕਿੰਨਾ ਕੁ ਚਿਰ ਮੂੰਹ ਬਣਾ ਕੇ ਰੱਖੇਂਗੀ ਐ?
ਨਾ ਕੀ ਗੱਲ ਸੁਣਾ, ਜਦੋਂ ਕੋਈ ਗੱਲ ਸੁਣਨ ਵਾਲੀ ਹੋਵੇ ਤਾਂ ਸੁਣਾ।
ਹੂੰ।
ਨਾਲੇ ਫਿਰ ਕੀ ਹੋ ਗਿਆ ਜੇ ਉਹ ਕਮਰਾ ਖੋਲਣਾ ਚਾਹੁੰਦੀ ਆ ਤਾਂ ਮੈਂ ਕੀ ਆ ਉਸ ਕਮਰੇ 'ਚ ਇਹੀ ਪੁੱਛਣਾ ਚਾਹੁੰਦੀ ਹਾਂ, ਤੁਸੀਂ ਦੱਸ ਦਿਓ ਮੈਨੂੰ।
ਉਸ ਕਮਰੇ ਦੇ ਵਿੱਚ ਸਮਾਨ ਹੈ, ਪੂਰਾ ਲੱਦ ਕੇ ਕਮਰਾ ਭਰਿਆ ਹੋਇਆ।
ਮੈਂ ਤਾਂ ਕਦੇ ਸਮਾਨ ਦੇਖਿਆ ਨਹੀਂ ਹੁੰਦਾ ਨਾ।
ਜਦੋਂ ਮੈਂ ਤੈਨੂੰ ਕਹਿ ਉਹ ਨਹੀਂ ਨਾ ਸਿਸਟਮ ਹੈਗਾ ਜੋ ਤੈਨੂੰ ਕਹੀ ਨਾ ਪੁਰਾਣਾ ਸਮਾਨ ਆ ਯਾਰ, ਜਿਹੜਾ ਵੇਸਟੇਜ ਆ ਉਹ ਆ ਗਰਾਜ ਦੇ ਵਿੱਚ, ਹੋਰ ਦੱਸ ਕੀ ਹੁੰਦਾਗਾ? ਉਹ ਉੱਪਰ ਤੱਕ ਲੱਦਿਆ ਹੋਇਆ, ਜਦੋਂ ਤੂੰ ਗੇਟ ਖੋਲੇਂਗੀ ਸਾਰਾ ਸਮਾਨ ਤੇਰੇ ਉੱਤੇ ਡਿੱਗ ਜੂਗਾ। ਬਸ ਤੇਰਾ ਭਲਾ ਹੀ ਚਾਹੁੰਦੇ ਆ ਅਸੀਂ।
ਮੈਂ ਕੋਈ ਜਵਾਕੜੀ ਨਹੀਂ ਹੈਗੀ ਵੀ ਤੁਸੀਂ ਮੈਨੂੰ ਐਂ ਗੱਲਾਂ 'ਚ ਲਿਆਉਂਗੇ।
ਓਏ ਯਾਰ
ਅੱਛਾ, ਜੇ ਉਸ ਕਮਰੇ 'ਚ ਕੱਲਾ ਸਮਾਨ ਆ ਤੇ ਉਸ ਕਮਰੇ ਮਤਲਬ ਸਮਾਨ ਪਿੱਛੇ ਮੈਂ ਥੱਪੜ ਮਾਰਿਆ ਤੁਸੀਂ ਬਸ?
ਫਿਰ ਜਦੋਂ ਤੈਨੂੰ ਮਨਾ ਕੀਤਾ, ਥੱਪੜ ਉਸ ਗੱਲ ਪਿੱਛੇ ਨਹੀਂ ਮਾਰਿਆ, ਥੱਪੜ ਤੈਨੂੰ ਐ ਮਾਰਿਆ ਵੀ ਜਦੋਂ ਤੈਨੂੰ ਮਨਾ ਕਰਤਾ ਉੱਥੇ ਤੂੰ ਜਾਣਾ ਨਹੀਂ, ਉਹ ਕਮਰਾ ਤੂੰ ਖੋਲਣਾ ਨਹੀਂਗਾ, ਫਿਰ ਤੂੰ ਬਾਰ-ਬਾਰ ਉਹ ਕਮਰਾ ਖੋਲੀ ਜਾਂਦੀ ਹੈ, ਤਾਂ ਥੱਪੜ ਮਾਰਿਆ ਤੇਰੇ ਵੀ ਤੂੰ ਸਾਡੇ ਤੋਂ ਉੱਤੇ ਚੱਲੀ ਜਾਂਦੀ ਹੈ, ਬਾਹਰ ਹੋ ਕੇ ਚੱਲੀ ਜਾਂਦੀ ਹੈ।
ਫਿਰ ਤੁਸੀਂ ਖੋਲ ਕੇ ਦਿਖਾ ਦਿਓ, ਦਿਖਾ ਦਿਓ ਤੁਸੀਂ ਖੋਲ ਕੇ ਕੀ ਹੈ ਉਸ ਕਮਰੇ 'ਚ।
ਕੋਈ ਗੱਲ ਨਹੀਂ, ਦਿਖਾ।
ਕੋਈ ਐਡੀ ਭੋਲੀ ਨਹੀਂ ਹੈਗੀ ਮੈਂ।
ਦੀਵਾਲੀ ਤੇ ਖੋਲਾਂਗੇ ਹੁਣ ਕਮਰਾ ਆ, ਐਤਕੀ ਦੀਵਾਲੀ ਤੇ ਖੋਲਿਆ ਸੀ ਨਾ, ਇਹ ਤੋਂ ਬਾਅਦ ਹੁਣ ਦੀਵਾਲੀ ਤੇ ਖੋਲਾਂਗੇ।
ਕਦੋਂ ਖੁੱਲਿਆ ਸੀ? ਮੈਂ ਤਾਂ ਦੇਖਿਆ ਨਹੀਂ ਕਦੇ ਖੁੱਲਦਾ।
ਓ ਯਾਰ ਬੇਬੇ ਨੇ ਖੋਲਿਆ ਸੀ, ਤੈਨੂੰ ਨਹੀਂ ਪਤਾ। ਹੂੰ।
ਆਹੋ, ਬਸ ਹੁਣ ਆਪਦੀ ਗੱਲਾਂ ਤੇ ਪਰਦੇ ਪਾਉਣੇ ਤੁਸੀਂ। ਹਜੇ ਵੀ ਤੁਸੀਂ ਇਸ ਗਲਤੀ ਥੋੜਾ ਮੰਨ ਰਹੇ ਹੋ ਵੀ ਮੈਂ ਥੱਪੜ ਮਾਰਿਆ ਤੇ ਮੇਰੀ ਗਲਤੀ ਹੈ ਕੋਈ।
ਗਲਤੀ ਮੰਨ ਲੈਣਾ ਫਿਰ, ਜਦੋਂ ਮੈਂ ਤੈਨੂੰ ਕਹਿੰਦਾ ਤੂੰ ਵੀ ਗਲਤੀ ਮੰਨ।
ਹਾਂ, ਉਹ ਵੀ ਮੇਰੇ ਕਹੇ ਤੋਂ ਮੰਨੋਗੇ?
ਤੂੰ ਵੀ ਮੰਨ ਗਲਤੀ ਵੀ ਮੈਂ ਇਸ ਤੋਂ ਬਾਅਦ ਉਧਰ ਨਹੀਂ ਜਾਂਦੀ, ਵੀ ਮੈਂ ਤੇਰੇ ਮਨਾ ਕਰਨ ਤੋਂ ਬਾਵਜੂਦ ਵੀ ਮੈਂ ਉਧਰ ਚਲੀ ਗਈ।
ਮੈਂ ਪਹਿਲਾਂ ਤੁਸੀਂ ਆਪਦੀ ਗਲਤੀ ਦੀ ਮਾਫੀ ਮੰਗੋ ਵੀ ਤੁਸੀਂ ਥੱਪੜ ਮਾਰਿਆ।
ਲੈ ਯਾਰ ਆਹ ਕੋਈ ਗੱਲ ਆ ਯਾਰ, ਜਵਾਕਾਂ ਲਈ ਜਿੱਦ ਕਰੀ ਜਾਂਦੀ ਹੈ ਬਿਨਾਂ ਗੱਲ ਤੋਂ।
ਹਜੇ ਵੀ ਤੁਸੀਂ ਆਪਦੀ ਗਲਤੀ ਨਹੀਂ ਮੰਨ ਰਹੇ। ਸੌਰੀ ਕਹਿਣ 'ਚ ਵੀ ਇੰਨਾ ਟਾਈਮ ਲਾ ਰਹੇ ਹੋ, ਫਿਰ ਕੀ ਹੋ ਗਿਆ ਜੇ ਸੌਰੀ ਕਹਿ ਦੋਗੇ ਤਾਂ?
ਓ ਯਾਰ ਮੈਂ ਤੇਰੇ ਨਾਲ ਗੱਲ ਕਰਨ ਵਾਸਤੇ ਆਇਆ ਇੱਥੇ, ਤੈਨੂੰ ਮਨਾਉਣ ਹੀ ਆਇਆ। ਸੌਰੀ ਕਹਿਣ ਨਾਲ ਦੱਸ ਕੋਈ ਵੱਡਾ ਛੋਟਾ ਹੋ ਜਾਂਦਾ? ਲੈ ਮੈਂ ਕਹਿ ਦਿੰਦਾ, ਲੈ ਸੌਰੀ, ਬਸ ਤੇਰੇ ਥੱਪੜ ਵੱਜ ਗਿਆ, ਪਰ ਤੂੰ ਵੀ ਕਹਿ ਵੀ ਅੱਜ ਤੋਂ ਬਾਅਦ ਮੈਂ ਉਹਨੂੰ ਦਰਵਾਜ਼ੇ ਨੂੰ ਖੋਲਦੀ ਨਹੀਂ।
ਠੀਕ ਹੈ, ਮੈਂ ਉਸ ਦਰਵਾਜ਼ੇ ਕੋਲ ਨਹੀਂ ਜਾਂਦੀ ਤੇ ਨਾ ਹੀ ਮੈਂ ਦਰਵਾਜ਼ਾ ਖੋਲਣਾ, ਪਰ ਤੁਸੀਂ ਆਪਦੇ ਮੂੰਹੋਂ ਦੱਸ ਦਿਓ ਵੀ ਉਸ ਦਰਵਾਜ਼ੇ 'ਚ ਕੀ ਆ।
ਸਮਾਨ ਪੰਜ ਵਾਰੀ ਤਾਂ ਤੈਨੂੰ ਦੱਸਤਾ, ਕੱਲ ਦੱਸੀ ਜਾਂਦਾ।
ਹੈ ਨਹੀਂ ਸਮਾਨ ਤਾਂ ਕੁਛ ਹੋਰ ਆ ਉਸ ਕਮਰੇ 'ਚ।
ਓਏ ਇਦੋਂ ਪਹਿਲਾਂ ਮੈਂ ਮਜ਼ਾਕ ਕਰਦਾ ਸੀ, ਤੈਨੂੰ ਡਰਾਈ ਜਾਂਦਾ ਸੀਗਾ ਵੀ ਸੱਪ ਹੈ ਉਧਰ ਜਾਂ ਕੁਝ ਹੋਰ ਹੈ, ਸਮਾਨ ਦਾ ਭਰਿਆ ਹੋਇਆ। ਹੋਰ ਮੈਂ ਉੱਥੇ ਉਹ 'ਚ ਕੀ ਰੱਖਣਾ ਸੀ ਦੱਸ, ਕੀ ਰੱਖਾਂਗੇ ਲੁਕੋ ਕੇ? ਸੋਨਾ ਲੁਕੋਤਾ ਉੱਥੇ ਬਾਹਰਲੇ ਪਾਸੇ ਸੀ ਦੱਸ।
ਸਿਆਣਾ ਤਾਂ ਮੈਨੂੰ ਚਾਹੀਦਾ ਵੀ ਨਹੀਂ, ਜੇ ਲੁਕੋਇਆ ਵੀ ਹੋਊਗਾ ਤਾਂ।
ਫਿਰ ਉੱਥੇ ਹੋਰ ਕੀ ਤੂੰ ਕੱਢਣਾਗਾ?
ਮੈਨੂੰ ਕੀ ਪਤਾ ਹੁਣ ਜਿਹੜਾ ਤੁਸੀਂ ਇੰਨਾ ਬੰਦ ਕਰਕੇ ਰੱਖਦੇ ਹੋ।
ਤੇਰੀ ਜ਼ਰੂਰਤ ਦਾ ਉੱਥੇ ਕੁਝ ਵੀ ਨਹੀਂ ਹੈਗਾ। ਆ ਜਦੋਂ ਵਾਸ਼ਰੂਮ ਆਪਾਂ ਬਦਲਿਆ ਸੀਗਾ ਨਾ, ਵਾਸ਼ਰੂਮ ਵਾਲੀ ਫਲੱਸ਼ ਵਗੈਰਾ ਸਾਰਾ ਸਮਾਨ ਵੇਸਟੇਜ ਸਾਰਾ ਕੁਝ ਉਧਰ ਪਿਆ ਹੈਗਾ, ਉਹ ਦੱਸ ਤੂੰ ਕੀ ਕਰਨਾ ਦੇਖ ਕੇ।
ਕੋਈ ਗੱਲ ਨਹੀਂ, ਇਦੋਂ ਮੁੜ ਕੇ ਨਹੀਂ ਨਾਮ ਲੈਂਦੀ ਕਮਰੇ ਦਾ।
ਹਾਂ, ਉਹੀ ਗੱਲਾਂ।
ਰੱਖੋ ਬੰਦ ਕਮਰਾ ਆਪਦਾ।
ਮੈਂ ਕੀ ਕਰਨਾ ਬੰਦ ਕਮਰਾ ਰੱਖ ਕੇ? ਬੇਬੇ ਕੋਲੇ ਨੇ ਉਹਦੀਆਂ ਕੁੰਜੀਆਂ, ਠੀਕ ਹੈ, ਸਾਰਾ ਕੁਝ ਬੇਬੇ ਕੋਲ ਹੀ ਹੈ, ਸਾਰਾ ਸਮਾਨ ਉਹਦੇ ਵਿੱਚ ਬੇਬੇ ਦਾ ਹੀ ਹੈ।
ਠੀਕ ਹੈ,
ਬਸ ਬੇਬੇ ਨੇ ਉਹ ਵਾਸ਼ਰੂਮ ਵਾਲੀ ਸੀੜੀ ਸਿੱਟਣ ਨਹੀਂ ਦਿੱਤੀ, ਕਹਿੰਦੀ ਉੱਥੇ ਰੱਖਣੀ, ਬਸ ਸਾਂਭ ਕੇ ਰੱਖੂ, ਕਹਿੰਦੀ ਅਸੀਂ ਲਵਾਈ ਸੀ, ਬਸ ਉਹ ਰੱਖੀ ਹੈ ਉੱਥੇ।
ਠੀਕ ਹੈ,
ਹਾਂ, ਹੋਰ ਉੱਥੇ ਦੱਸ ਕੀ ਹੈ? ਇੱਕ ਬੇਬੇ ਦਾ ਸੰਦੂਕ ਹੈ। ਤੈਨੂੰ ਸਾਰੀਆਂ ਗੱਲਾਂ ਦੱਸੀ ਜਾਂਦਾ, ਸਮਾਨ ਭਰਿਆ ਪਿਆ ਜਮਾ ਉੱਪਰ ਤੱਕ।
ਠੀਕ ਹੈ, ਕੋਈ ਗੱਲ ਨਹੀਂ, ਇਦੋਂ ਮੁੜ ਕੇ ਨਹੀਂ ਜਾਂਦੀ ਕਮਰੇ ਕੋਲ।
ਹਾਂ, ਬਸ ਮੈਂ ਵੀ ਤੇਰੇ ਦੁਬਾਰਾ ਹੱਥ ਨਹੀਂ ਚੱਕਦਾ। ਤੂੰ ਐਵੇਂ ਬਸ ਜਦੋਂ ਤੈਨੂੰ ਮੈਂ ਰੋਕ ਦਿੰਦਾ ਨਾ, ਬਸ ਉਹ ਕੰਮ ਨਾ ਦੁਬਾਰੇ ਕਰਿਆ ਕਰ।
ਠੀਕ ਹੈ, ਲੱਗ ਗਿਆ ਮੈਨੂੰ ਪਤਾ ਵੀ ਤੁਸੀਂ ਕੁੱਟਣਾ ਵੀ ਜਾਣਦੇ ਹੋ।
ਲੈ ਯਾਰ ਕਮਾਲ ਹੈ ਤੇਰੀ, ਉਹ ਤਾਂ ਛੋਟਾ ਸੀਗਾ ਸਾਹਮਣੇ, ਛੋਟੇ ਦੇ ਸਾਹਮਣੇ ਫਿਰ ਮੈਨੂੰ ਗੁੱਸਾ ਆ ਗਿਆ ਜਦੋਂ ਤੂੰ ਛੋਟੇ ਨੂੰ, ਉਹ ਤੈਨੂੰ ਕਹੀ ਜਾਂਦਾ ਛੱਡ ਚਾਬੀ ਛੱਡ ਚਾਬੀ, ਤੂੰ ਫਿਰ ਵੀ ਨਹੀਂ ਜਿੰਦਾ ਛੱਡਦੀ ਸੀਗੀ, ਕਮਾਲ ਹੋ ਗਈ। ਉਹ ਤਾਂ ਵਾਹਵਾ ਮੈਂ ਆ ਗਿਆ, ਜੇ ਮੰਨ ਲੈ ਇਹਦਾ ਮੈਂ ਹੱਥ ਚੁੱਕਿਆ ਤੇਰੇ ਤੇ, ਉਹ ਹੱਥ ਚੁੱਕ ਦਿੰਦਾ ਫੇਰ।
ਬਹੁਤ ਕਿਉਂ? ਉਹ ਕਿਵੇਂ ਹੱਥ ਚੱਕ ਦਿੰਦਾ ਮੇਰੇ ਤੇ?
ਓ ਯਾਰ ਜਦੋਂ ਮੈਂ ਤੈਨੂੰ ਬੇਬੇ ਨੇ ਸਹੁੰ ਪਾਈ ਵੀ ਹੈ ਵੀ ਉਹ ਤੋਂ ਬਿਨਾਂ ਕੋਈ ਗੇਟ ਨਹੀਂ ਖੋਲ ਸਕਦਾ, ਤਾਂ ਕਰਕੇ ਫਿਰ ਜਦੋਂ
ਐ ਕਿਵੇਂ ਹੱਥ ਚੱਕ ਦਿੰਦਾ ਉਹ ਮੇਰੇ ਤੇ? ਹਾਂ, ਫਿਰ ਏਡੀ ਵੱਡੀ ਗੱਲ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਉਹ ਮੇਰੇ ਤੇ ਹੱਥ ਚੱਕੂਗਾ?
ਮੈਂ ਤੈਨੂੰ ਸਿਰਫ ਗੱਲ ਦੱਸ ਰਿਹਾ, ਜੇ ਐਂ ਹੋ ਜਾਂਦਾ ਫਿਰ ਗੱਲ ਜ਼ਿਆਦਾ ਵੱਧ ਜਾਂਦੀ। ਹਜੇ ਤਾਂ ਇਹ ਸ਼ੁਕਰ ਹੈ ਬੇਬੇ ਨੂੰ ਨਹੀਂ ਦੱਸਿਆ ਸੀ ਕਿਸੇ ਨੇ, ਨਾ ਛੋਟੇ ਨੇ ਦੱਸਿਆ ਨਾ ਮੈਂ ਦੱਸਿਆ। ਜੇ ਕਿਤੇ ਬੇਬੇ ਨੂੰ ਪਤਾ ਲੱਗ ਗਿਆ ਨਾ, ਉਹ ਬਹੁਤ ਬੋਲਦੀ ਤੈਨੂੰ, ਕਿਉਂਕਿ ਉਹਨੇ ਦੇਖ ਲਿਆ, ਉਹਨੇ ਮਨਾ ਕੀਤਾ ਸੀਗਾ।
ਠੀਕ ਹੈ ਜੀ, ਇਦੋਂ ਮੁੜ ਕੇ ਨਹੀਂ ਜਾਂਦੀ ਕਮਰੇ ਕੋਲ, ਪਰ ਤੁਸੀਂ ਵੀ ਵਾਅਦਾ ਕਰੋ ਮੇਰੇ ਤੇ ਹੱਥ ਨਹੀਂ ਚੱਕੂਗੇ ਇਦੋਂ ਮੁੜ ਕੇ।
ਹਾਂ, ਉਹ ਨਹੀਂ ਚੱਕਦਾ ਹੱਥ ਬਾਬਾ ਗੁਰੂ, ਸੌਰੀ ਤੈਨੂੰ ਕਹਿ ਤਾਂ ਦਿੱਤਾ।
ਚੰਗਾ,
ਜਾਂ ਨਾਲੇ ਬੇਬੇ ਬਾਹਰ ਕੱਪੜੇ ਧੋਈ ਜਾਂਦੀ ਆ, ਉਹ ਦੇਖ ਲਾ ਔਖੀ ਹੋ ਜਾਂਦੀ ਆ ਇਕੱਲੀ, ਕੰਮ ਕਰਵਾ ਦੇ ਉਹਦੇ ਨਾਲ।
ਕਰਾਉਣੀ।
ਹੈਲੋ ਹੈਲੋ, ਹਾਂਜੀ ਬਾਈ ਜੀ।
ਭਾਬੀ ਕਿਉਂ ਪੁੱਛਦੀ ਹੈ ਯਾਰ ਆਹ ਚੀਜ਼ਾਂ ਬਾਰੇ?
ਸਾਰਾ ਦਿਨ ਮੇਰੇ ਤਾਂ ਦਿਮਾਗ ਚੱਕਿਆ ਪਿਆ।
ਮਾਤਾ ਗੱਲ ਸੁਣ ਲੈ ਮੇਰੀ।
ਕੀ ਸੁਣਨ ਲੱਗੀ ਹੋ ਗਿਆ ਹੁਣ ਤੈਨੂੰ?
ਭਾਬੀ ਨਾ ਮੈਨੂੰ ਖਾਣ ਵਾਸਤੇ ਪੁੱਛਣ ਆਈ ਸੀ, ਠੀਕ ਹੈ, ਤੇ ਉਹ ਫਿਰ ਉਹੀ ਗੱਲ ਛਿੜ ਗਈ ਨਾ ਫਿਰ ਜਿਹੜੀ ਆਪਣੇ ਕਮਰੇ ਵਾਲੀ ਗੱਲ ਹੋਈ ਸੀ, ਠੀਕ ਹੈ।
ਹਾਂ, ਕੀ ਕਹਿੰਦੀ ਹੈ ਹੁਣ?
ਭਾਬੀ ਕਹਿੰਦੀ ਮੈਨੂੰ ਪਿਆਰ ਨਾਲ ਪੁੱਛਣ ਲੱਗ ਗਈ, ਕਹਿੰਦੀ ਵੀਰੇ ਮੈਨੂੰ ਐਂ ਦੱਸ ਦੇ ਵੀ ਆਪਣੇ ਕਮਰੇ 'ਚ ਹੈ ਕੀ। ਮੈਂ ਭਾਬੀ ਤੂੰ ਮੇਰੇ ਨਾਲ ਨਾ ਗੱਲ ਕਰ, ਤੂੰ ਇਹੋ ਜਿਹੀ ਮੰਮੀ ਨਾਲ ਗੱਲ ਕਰ, ਠੀਕ ਹੈ। ਹੁਣ ਮੇਰੀ ਗੱਲ ਸੁਣ, ਤੂੰ ਉਹਨੂੰ ਸਮਝਾ ਦੇ ਮਾੜਾ ਮੋਟਾ, ਕਿਉਂਕਿ ਮੈਂ ਕਹਿੰਦਾ ਭੈੜਾ ਲੱਗਦਾ ਫਿਰ, ਤੁਹਾਡੀ ਬੁੜੀਆਂ ਬੁੜੀਆਂ ਦੀ ਗੱਲ ਅੱਡ ਹੁੰਦੀ ਹੈ, ਠੀਕ ਹੈ। ਇੱਕ ਮੇਰੀ ਗੱਲ ਸੁਣ, ਵੀਰੇ ਨੂੰ ਨਾ ਦੱਸੀ ਇਹ ਗੱਲ।
ਵੇ ਮੈਂ ਤਾਂ ਕਿਸੇ ਨੂੰ ਕੁਛ ਨਹੀਂ ਦੱਸਦੀ, ਇਹੋ ਜਿਹੇ ਤੁਸੀਂ ਹੋ ਪਾਗਲ।
ਤੇ
ਐਂ ਕਹਿੰਦੇ ਨਾ ਮੰਮੀ ਨੂੰ ਪੁੱਛ, ਮੰਮੀ ਨੂੰ ਪੁੱਛ, ਤੁਸੀਂ ਸੌ ਬਹਾਨਾ ਮਾਰੋ ਭਾਈ ਸਮਾਨ ਹੈ ਸਾਡਾ, ਖੇਤ ਬੰਨੇ ਵਾਲਾ ਸਮਾਨ ਹੈ, ਹੁਣ ਵਿਚਾਲੇ ਕਿੱਥੇ ਰੱਖੀਏ? ਹਾਂ,
ਉਹ ਫਿਰ ਭਾਬੀ ਕਹਿ ਦੂਗੀ ਖੇਤ ਬੰਨੇ ਵਾਲਾ ਸਮਾਨ ਹੀ ਹੈ, ਫਿਰ ਤੁਸੀਂ ਮੇਰੇ ਨਾਲ ਐਂ ਕਾਹਤੋਂ ਕਰਦੇ ਹੋ ਵੀ ਤੁਸੀਂ ਦੱਸਦੇ ਕਾਹਤੋਂ ਨਹੀਂ, ਫਿਰ ਮੇਰੇ ਲੱਪੜ ਕਿਉਂ ਮਾਰਿਆ?
ਲੱਪੜ ਤਾਂ ਕੋਈ ਗੱਲ ਨਹੀਂ, ਉਹ ਕਮਲਾ ਹੈ, ਉਹ ਮਾਰੀ ਜਾਂਦਾ, ਸੋਚਦਾ ਨਹੀਂ ਗੱਲ।
ਠੀਕ ਹੈ, ਕਮਲ ਆ ਗਈ, ਉਹ ਤਾਂ ਮੈਂ ਉਹ ਦੂਜਾ ਹੀ ਮਾਰਨ ਲੱਗਿਆ ਸੀ, ਮੈਂ ਫੜ ਲਿਆ ਉਹਨੂੰ ਤਾਂ, ਠੀਕ ਹੈ।
ਹੁਣ
ਮੈਂ ਕਿਹਾ ਤੂੰ ਹੱਥ ਨਾ ਚੱਕ ਭਾਬੀ ਤੇ, ਕਿਉਂਕਿ ਫਿਰ ਤੈਨੂੰ ਪਤਾ ਫਿਰ ਪੇਕਿਆਂ ਕੰਨੀ ਗੱਲ ਜਾਊਗੀ, ਤੈਨੂੰ ਪਤਾ ਗੱਲ ਵੱਧ ਜਾਂਦੀ ਹੁੰਦੀ ਹੈ।
ਹੈਂ, ਲੜਾਈ ਤੇ ਲੱਸੀ ਦਾ ਜਿੰਨੀ ਮਰਜ਼ੀ ਵਧਾ ਲਓ, ਉਨੀ ਵੱਧ ਜਾਊਗੀ, ਤੈਨੂੰ ਪਤਾ ਹੀ ਹੈ, ਠੀਕ ਹੈ? ਤਾਂ ਕਹਿਣਾ ਮੈਂ ਵੀ ਤੂੰ ਭਾਬੀ ਨੂੰ ਪਿਆਰ ਨਾਲ ਪਿਆਰ ਨਾਲ ਸਮਝਾ ਦੇ ਥੋੜ੍ਹਾ ਜਿਹਾ, ਠੀਕ ਹੈ? ਤੇ ਇੱਕ ਭਰਾ ਕੋਲੇ ਨਾ ਗੱਲ ਕਰੀ, ਵੱਡੇ ਕੋਲੇ, ਠੀਕ ਹੈ? ਫਿਰ ਉਹ ਬੋਲੂਗਾ ਉਹਨੂੰ, ਠੀਕ ਹੈ? ਫਿਰ ਉਹਨਾਂ ਦੀ ਆਪਸ 'ਚ ਲੜਾਈ ਹੋਊਗੀ।
ਤੂੰ ਤਾਂ ਐਂ ਸਮਝਾਉਂਦਾ ਮੈਨੂੰ ਜਿਵੇਂ ਮੈਂ ਨਿਆਣੀ ਹੁੰਨੀ ਆ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ ਹੈ।
ਮਾਤਾ,
ਮੈਨੂੰ ਸਾਰਾ ਪਤਾ ਹੈ ਵੀ ਕਿਹਦੇ ਕੋਲੇ ਗੱਲ ਕਰਨੀ ਹੈ ਤੇ ਕਿਹਦੇ ਕੋਲੇ ਨਹੀਂ ਕਰਨੀ।
ਚੱਲ ਗਲਤੀ ਹੋ ਗਈ, ਤੂੰ ਤਾਂ ਮੇਰੇ ਪਿੱਛੇ ਪੈ ਗਈ। ਮੈਂ ਤਾਂ ਤੈਨੂੰ ਊਂ ਗੱਲ ਕਹਿਣ ਆਇਆ ਸੀ ਸਹਿਜ ਮਤੇ ਨਾਲ ਵੀ ਤੁਹਾਡੀ ਬੁੜੀਆਂ ਬੁੜੀਆਂ ਦੀ ਗੱਲ ਅੱਡ ਹੁੰਦੀ ਹੈ, ਤੁਸੀਂ ਆਪਦਾ ਪਿਆਰ ਨਾਲ ਹਨਾ ਗੱਲ ਕਰ ਲਿਓ।
ਤੇਰੇ ਪਿੱਛੇ ਪਈ ਨਹੀਂ ਮੈਂ। ਉਹ ਤਾਂ ਮੈਂ ਗੱਲ ਸਾਰੀ ਸਮਝਾ ਦੂੰ, ਕੋਈ ਗੱਲ ਨੀ ਉਹਨੂੰ ਵੀ ਪੁੱਤ ਤੈਨੂੰ ਉਹਦੇ ਵੀ ਦੱਸਿਆ ਸੀ ਸਮਾਨ ਚੱਲਾ ਪਿਆ ਆਪਣਾ, ਇਹਦੇ ਵਿੱਚ ਕੁਛ ਨਹੀਂ।
ਠੀਕ ਹੈ। ਹਾਂ ਹਾਂ
ਤੈਨੂੰ ਪਤਾ ਜੇ ਸਾਹਮਣੇ ਰੱਖਦੇ ਆ ਸੌ ਅਗਲਾ ਮੰਗਣ ਵਾਲਾ ਆ ਜਾਂਦਾ, ਮੁੜ ਕੇ ਤੋੜ ਕੇ ਚੀਜ਼ ਫੜਾ ਦਿੰਦਾ, ਤਾਂ ਕਰਕੇ ਨਹੀਂ ਇਹ ਕਮਰਾ ਖੋਲਦੇ।
ਹਾਂ ਹਾਂ, ਜਾਂ ਕੋਈ ਹੋਰ ਬਹਾਨਾ ਲਾ ਦੀ, ਪਿਓ ਪੈਦਾ ਲਾ ਦੀ ਵੀ ਕੋਈ ਸਮਾਨ ਪਿਆ ਜਾਂ ਉਹਨੇ ਕਿਹਾ ਸਾਨੂੰ ਖੋਲਣਾ ਨਹੀਂ ਜਾਂ ਕੁਛ ਹੋਰ, ਠੀਕ ਹੈ?
ਹਾਂ,
ਕੁਛ ਵੀ ਲਾ ਦੀ ਬਹਾਨਾ, ਪਰ ਆਏਂ ਆ ਭਾਬੀ ਤੋਂ ਬਾਅਦ ਗੱਲ ਨਾ ਕਰਿਆ ਆਹ ਚੀਜ਼ ਬਾਰੇ।
ਤੂੰ ਤਾਂ ਨਹੀਂ ਕੁਛ ਬੋਲਿਆ ਉਹਦੇ ਮੂਹਰੇ?
ਨਹੀਂ, ਮੈਂ ਤਾਂ ਕਾਹਨੂੰ ਬੋਲਣਾ ਸੀ, ਮੈਂ ਕਿਉਂ ਬੋਲੂੰਗਾ?
ਹਾਂ, ਇਹ ਤਾਂ ਕੋਈ ਗੱਲ ਕੱਢਤੀ ਹੋਵੇ ਮੂੰਹ ਚੋਂ।
ਨਹੀਂ ਨਹੀਂ, ਮੇਰੇ ਮੂੰਹ ਚੋਂ ਨਿਕਲਦੀ ਗੱਲ ਅੱਗੇ ਕਦੇ ਨਿਕਲੀ ਹੈ?
ਚੱਲ ਕੋਈ ਨਾ ਭਾਈ, ਕੀ ਕਰੀਏ ਹੁਣ, ਆਹੀ ਤਾਂ ਦਿਮਾਗ ਨਹੀਂ ਕੰਮ ਕਰਦਾ, ਹੁਣ ਕਰੀਏ ਤਾਂ ਕਰੀਏ ਕਿਵੇਂ, ਫਸੇ ਪਏ ਆ ਕਸੂਤੇ।
ਠੀਕ ਹੈ, ਚੱਲ ਕੋਈ ਨਾ, ਟਾਈਮ ਆ ਮਾਤਾ, ਇਹ ਉਹ ਵੀ ਨਹੀਂ ਰਿਹਾ ਤੇ ਆ ਵੀ ਨਹੀਂ ਰਹਿਣਾ, ਇਹ ਤਾਂ ਬਦਲਦਾ ਹੀ ਰਹਿੰਦਾ।
ਚੱਲ ਕੋਈ ਨਾ, ਦੇਖੀ ਜਾਊਗੀ ਜਿਵੇਂ ਬਣੂਗੀ।
ਹਾਂ, ਤੂੰ ਇੱਕ ਵਾਰੀ ਬਸ ਪਿਆਰ ਨਾਲ ਗੱਲ ਕਰਨੀ ਆਵੇ।
ਹਾਂ, ਪਰ ਮੈਂ ਇੱਕ ਗੱਲ ਕਹਿਣੀ ਐ ਵੀ ਇਹਨੂੰ ਕਿਸੇ ਗੱਲ ਦਾ ਭੇਤ ਨਾ ਲੱਗਣ ਦੇ।
ਹਾਂ, ਮੇਰੇ ਵੱਲੋਂ ਗੱਲ ਨਹੀਂ ਜਾਂਦੀ, ਤੁਹਾਡੇ ਵੱਲੋਂ ਤੁਸੀਂ ਆਪ ਤਾਂ ਦੇਖਿਓ ਬਈ,
ਹਾਂ, ਮੈਂ ਤਾਂ ਕੀ ਦੱਸੂਗੀ।
ਠੀਕ ਹੈ ਕਿ ਨਹੀਂ?
ਹਾਂ
ਹਾਂ, ਤੇ ਐਂ ਤਾਂ ਮੈਨੂੰ ਪਤਾ ਅੱਗੇ ਕਿਹੜਾ ਦੱਸਿਆ ਤੂੰ ਜੋ ਅੱਜ ਦੱਸ ਦੇਂਗੀ, ਠੀਕ ਹੈ?
ਹਾਂ, ਚੱਲ ਕੋਈ ਨਾ ਭਾਈ, ਚੰਗਾ
ਚੱਲ ਚੰਗਾ ਮਾਤਾ, ਹੈ ਮੈਂ ਥੋੜ੍ਹਾ ਜਿਹਾ ਕੰਮ ਜਿਹਾ ਕਰਕੇ ਆਉਣਾ ਸੀਗਾ, ਫਿਰ ਮੈਂ ਉਹ ਕਰਿਆ ਵਾਂ, ਠੀਕ ਹੈ?
ਕਰਿਆ ਕੰਮ।
ਹਾਂ, ਚੱਲ ਚੰਗਾ।
ਕੀ ਕਰਕੇ ਆਉਣਾ ਤੂੰ ਕੰਮ?
ਤੂੰ ਤਾਂ ਨਹੀਂ ਥੋੜ੍ਹਾ ਬਾਜ਼ਾਰ ਕੰਨੀ ਚੱਲਿਆ ਸੀ, ਯਾਰ ਦੋਸਤਾਂ ਨੇ ਬੁਲਾਇਆ ਸੀ।
ਅੱਛਾ,
ਹਾਂ, ਤੇ ਤੈਨੂੰ ਸਮਾਨ ਸਮੂਨ ਤਾਂ ਨੀ ਲਿਆਉਣਾ ਕੋਈ ਘਰ ਦਾ?
ਸਮਾਨ ਤਾਂ ਕੁਛ ਨਹੀਂ ਲਿਆਉਣਾ ਪਿਆ ਹੈ। ਚੱਲ ਕੋਈ
ਹੈਂ, ਚੱਲ ਮੈਨੂੰ ਫੋਨ ਕਰਦੀ ਜੇ ਕੁਛ ਯਾਦ ਵੀ ਆ ਗਿਆ, ਮੈਂ ਲੈ ਆਉਂਗਾ, ਠੀਕ ਹੈ?
ਚੰਗਾ, ਠੀਕ ਹੈ।
ਚੱਲ ਚੰਗਾ ਮਾਤਾ।
ਬੇਅਕਲ ਹੈ, ਇਹਨੂੰ ਭੋਰਾ ਹੀ ਅਕਲ ਨਹੀਂ ਹੈ। ਤੂੰ ਸਮਝਾ ਦੀ, ਭਾਬੀ ਮੈਨੂੰ ਐਂ ਪੁੱਛਦੀ ਸੀ, ਐਂ ਪੁੱਛਦੀ ਸੀ, ਵੀ ਜਦੋਂ ਸਾਰੀ ਗੱਲ ਮੁਕਾ ਕੇ ਵੀ ਭਾਈ ਕਿਸੇ ਗੱਲ ਦੀ ਉਹਨੂੰ ਭਾਫ ਨਹੀਂ ਕੱਢਣੀ ਆਪਾਂ, ਹੈ। ਉਹਨੂੰ ਤਾਂ ਐਂ ਕਹਿਣਾ ਵੀ ਬਸ ਭਾਈ ਸਮਾਨ ਸੱਲਾ ਪਿਆ, ਸਮਾਨ ਸੱਲਾ ਪਿਆ, ਕਹਿਦਾ ਕਰੋ ਤੁਸੀਂ, ਤੁਹਾਡਾ ਮੂੰਹ ਟੁੱਟਿਆ, ਮਾਂ ਨੂੰ ਪੁੱਛ ਲੈ, ਮਾਂ ਨੂੰ ਪੁੱਛ ਲੈ। ਬੇਅਕਲਿਆ ਹੋਇਆ ਪਿਆ ਸਾਰਾ ਟੱਬਰ।